ਇਹ ਸੁਣਿਆ ਸੀ ਵੀ ਦਰਿਆ ਜਦੋਂ ਚੜ੍ਹਦਾ, ਦਰਿਆ ਚੜ੍ਹਦਾ ਬੜਾ ਨੁਕਸਾਨ ਕਰਦਾ, ਪਰ ਦਰਸ਼ਕੋ ਅੱਜ ਤੁਹਾਨੂੰ ਵਿਖਾਉਨੇ ਦਰਿਆ ਲਹਿੰਦਾ ਉਦੋਂ ਜ਼ਿਆਦਾ ਨੁਕਸਾਨ ਕਰਦਾ। ਨੁਕਸਾਨ ਕੀ ਕੀ ਕਰਦਾ ਭਾਊ ਤੋਂ ਜਾਣਨ ਦੇ ਯਤਨ ਕਰਦੇ ਆ। ਭਾਊ ਦੇ ਘਰ ਨੂੰ ਢਾਹ ਲਾਈ ਫਿਰਦਾ, ਤੁਸੀਂ ਵੇਖ ਸਕਦੇ ਜੇ।
ਇੱਥੋਂ ਲੈ ਕੇ ਉਹ ਦਰਿਆ ਜਾਂਦਾ ਸੀ ਛਪਈਆਂ ਨੂੰ।
ਵੀ ਇੱਥੋਂ ਕਹਿ ਦਈਏ ਦੋ ਕਿੱਲੇ ਪਰਾਂ ਹੀ, ਚਾਰ ਕਿੱਲੇ ਪਰਾਂ,
ਚਾਰ ਕਿੱਲੇ ਜੀ, ਦੋ ਕਿੱਲੇ, ਦੋ ਕਿੱਲੇ ਤੋਂ ਉੱਪਰ ਕੱਢੀ ਬੈਠਾ ਰੇਤਾ। ਇਹ ਉਹ ਦਰਿਆ ਉੱਥੇ ਸੀ
ਜਿੱਥੇ ਰੇਤਾ ਉੱਥੇ ਦਰਿਆ ਵਹਿੰਦਾ, ਚਾਰ ਕਿੱਲੇ ਦੂਰ।
ਉਹ ਬੂਟੇ ਬੂਟੇ ਦੀ ਖੰਮ ਸੀ।
ਹੂੰ
ਉਹ ਜੇ ਜਵਾਕ ਤੁਰੇ ਫਿਰਦੇ, ਦਰਿਆ 'ਚ ਤੁਰੇ ਫਿਰਦੇ ਨੇ।
ਆਪਣੇ ਹੱਥੀਂ ਘਰ ਢਾਉਣਾ ਪੈ ਰਿਹਾ ਵੇਖੋ ਅੱਜ। ਸੋ ਆਹ ਹਾਲਾਤ ਨੇ ਘਰਾਂ ਦੇ। ਆਹ ਵੇਖੋ ਜੀ, ਜੇਸੀਬੀ ਨਾਲ ਪਹਿਲਾਂ ਢਾਇਆ ਤੇ ਹੁਣ ਆਪਣੇ ਹੱਥੀਂ ਇੱਟਾਂ ਲੱਦਣ ਦੇ ਵੀ ਘੱਟੋ ਘੱਟ ਇੱਟਾਂ ਦੇ ਬਾਜਣ। ਆ ਵੇਖੋ ਬਾਪੂ ਦਾ ਮਨ ਭਰਨ ਡਿਆ, ਕਹਿੰਦਾ ਵੀ ਕੋਈ ਸਾਰ ਨਹੀਂ ਲੈ ਰਿਹਾ ਅੱਜ ਸਾਡੇ ਭਰਾਵਾਂ ਤੇ ਵਿਪਤਾ ਦੀ ਘੜੀ ਹੈ। ਸੋ ਸਮਾਜ ਸੇਵੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ, ਇਸ ਪਿੰਡ ਦੇ ਵਿੱਚ ਵੀ ਤਵੱਜੋ ਦਿਓ। ਚਾਰ ਘਰ ਨਕਸ਼ੇ ਤੋਂ ਪਰਾਂ ਹੀ ਹੋ ਗਏ ਨੇ।
ਚਾ- ਪਰ ਉਹਦੇ ਵਿੱਚ ਹੀ ਦਰਿਆ ਦੇ ਗਏ ਜੀ।
ਵੇਖੋ ਜੀ, ਕਹਿੰਦੇ ਦਰਿਆ ਜੀ ਚਲੇ ਗਏ, ਨਕਸ਼ੇ ਤੋਂ ਖਤਮ ਹੋ ਗਏ ਨੇ ਘਰ।
ਹਾਂ,
ਸਰਕਾਰ ਨੂੰ ਬੇਨਤੀ ਵੀ ਕੋਈ ਜਗ੍ਹਾ ਵੀ ਦਿੱਤੀ ਜਾਏ। ਮਾਤਾ ਫਿਰ ਤੇ ਬੜਾ ਮਾੜਾ
ਬਹੁਤ ਮਾੜਾ ਹੈ, ਬਹੁਤ ਬਹੁਤ।
ਮਾਤਾ ਕੋਈ ਨਹੀਂ ਨਹੀਂ ਕੋਈ ਨਹੀਂ, ਤੂੰ ਮਾਂ ਮੇਰੀ ਏ। ਵੇਖੋ ਮਾਂ ਦੇ ਅਥਰੂ ਬੜਾ ਕੋ ਬਿਆਨ ਕਰਦੇ ਨੇ। ਸਮਾਜ ਸੇਵੀ ਨੂੰ ਬੇਨਤੀ ਅੱਜ ਕਹਿੰਦੀ ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੇ ਕੋਲ ਗਾਂਹ ਥਾਂ ਵੀ ਹੈ ਨਹੀਂ, ਮੈਂ ਜਾਵਾਂ ਕਿੱਥੇ। ਪੈਰ ਨੇ ਹੱਥੀਂ ਬਣਾਏ ਹੁੰਦੇ ਨੇ ਤਿਲ ਤਿਲ ਜੋੜ ਕੇ।
ਬੱਚੇ ਨਿੱਕੇ ਨਿੱਕੇ ਨੇ, ਰੋਂਦੇ ਫਿਰਦੇ ਨੇ, ਸਮਾਨ ਘਰੋਂ ਕਬਾੜ ਹੋਇਆ ਪਿਆ। ਭਰਾਵਾ ਕੁਛ ਸਾਡੀਆਂ ਰੋਟੀਆਂ ਵੀ ਨਹੀਂ ਲੰਘਦੀਆਂ, ਸਾਡੀਆਂ ਪੈਲੀਆਂ ਢਹਿ ਗਈਆਂ, ਘਰ ਢਹਿ ਗਏ, ਬਹੁਤ ਮੰਦੇ ਸਾਡੇ ਤਾਂ।
ਸੋ ਨਾ ਇਹਨਾਂ ਤੋਂ ਗੱਲ ਹੋ ਰਹੀ ਤੇ ਨਾ ਸਾਡੇ ਤੋਂ ਪੁੱਛਿਆ ਜਾ ਰਿਹਾ।
ਪਾਣੀ ਦਾ ਵਹਾਅ ਇੱਥੋਂ ਘਟ ਜਾਊਗਾ, ਇਹ ਕੁਛ ਢਾਹ ਦਾ ਫਰਕ ਪੈ ਜਾਊਗਾ, ਬੰਨ ਵੀ ਬਚ ਸਕਦਾ ਹੈ, ਅਗਲੇ ਪਿੰਡ ਵੀ ਬਚ ਸਕਦੇ ਆ।
ਹਾਂ, ਅੱਛਾ, ਮਖੂ ਤੱਕ ਤੇ ਇੱਥੋਂ ਘੱਟੋ ਘੱਟ ਵੀ ਵੀਹ ਪੱਚੀ ਪਿੰਡ ਆਉਂਦੇ ਨੇ, ਪੱਚੀ ਪਿੰਡ ਤਬਾਹ ਹੋਣਗੇ।
ਇਹ ਮਖੂ ਤੱਕ ਪਾਣੀ ਜਾਣਾ। ਹਾਂਜੀ, ਵੀਹ ਪੱਚੀ ਪਿੰਡ ਆਉਣੇ ਆ ਜੀ। ਹਾਂਜੀ ਹਾਂਜੀ, ਇਹ ਉੱਪਰ ਦੀ ਉਧਰ ਦੀ ਪੋਪਲਾਈਨਾਂ ਆ ਸਕਦੀਆਂ ਹੈ। ਇਹ ਮੰਨ ਲਓ ਸਰਕਾਰ ਥੋੜਾ ਜਿਹਾ ਗੌਰ ਕਰੇ, ਜਿੰਨਾ ਵੀ ਹੋ ਸਕਦਾ ਜਲਦੀ ਤੋਂ ਜਲਦੀ ਉਧਰ ਲਗਾ ਕੇ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਮਾਰ ਝੱਲਦਿਆਂ ਨੂੰ ਮੈਨੂੰ ਲੱਗਦਾ ਚਾਲੀ ਦਿਨ ਹੋ ਚੱਲੇ ਨੇ। ਕੋਈ ਕਹਿ ਰਿਹਾ ਜੀ ਮੈਨੂੰ ਬਿਆਸ ਦਰਿਆ ਦਾ ਬੜਾ ਨੁਕਸਾਨ ਹੋ ਗਿਆ, ਮੇਰੀਆਂ ਫਸਲਾਂ ਤਬਾਹ ਹੋ ਗਈਆਂ, ਮੇਰੇ ਘਰ ਤਬਾਹ ਹੋ ਗਏ। ਕੋਈ ਕਹਿੰਦੇ ਕਿਸੇ ਰਾਵੀ ਨੇ ਸਾਡੇ ਘਰ ਤਬਾਹ ਕਰਤੇ, ਕਿਤੇ ਘੱਗਰ ਚੜ੍ਹਿਆ ਤੇ ਕਿਤੇ ਆ ਸਤਲੁਜ। ਤੁਸੀਂ ਵੇਖੋ ਪਾਣੀ ਭਾਵੇਂ ਨੀਵਾਂ ਹੋ ਗਿਆ, ਪਰ ਆਪਾਂ ਇਹ ਇਹ ਸੁਣਿਆ ਸੀ ਵੀ ਦਰਿਆ ਜਦੋਂ ਚੜ੍ਹਦਾ, ਦਰਿਆ ਚੜ੍ਹਦਾ ਬੜਾ ਨੁਕਸਾਨ ਕਰਦਾ, ਪਰ ਦਰਸ਼ਕੋ ਅੱਜ ਤੁਹਾਨੂੰ ਵਿਖਾਉਨੇ ਦਰਿਆ ਲਹਿੰਦਾ ਉਦੋਂ ਜ਼ਿਆਦਾ ਨੁਕਸਾਨ ਕਰਦਾ। ਨੁਕਸਾਨ ਕੀ ਕੀ ਕਰਦਾ ਭਾਊ ਤੋਂ ਜਾਣਨ ਦੇ ਯਤਨ ਕਰਦੇ ਆ। ਭਾਊ ਦੇ ਘਰ ਨੂੰ ਢਾਹ ਲਾਈ ਫਿਰਦਾ, ਤੁਸੀਂ ਵੇਖ ਸਕਦੇ ਜੇ। ਅੰਨੀਆਂ ਥੱਲੋਂ ਪੋਲੀਆਂ ਹੋ ਗਈਆਂ, ਬਾਥਰੂਮ ਜਾ ਪਏ ਨੇ ਤੇ ਰਹਿੰਦਾ ਘਰ ਭਾਊ ਆਪਣੇ ਹੱਥੀਂ ਢਾਹ ਰਿਹਾ। ਵੇਖੋ ਘਰ ਬਣਾਉਣੇ ਵੀ ਬੜੇ ਔਖੇ ਨੇ ਤੇ ਢਾਉਣੇ ਉਦੋਂ ਔਖੇ ਨੇ। ਹਾਂ ਭਾਊ, ਕੀ ਹਾਲਾਤ ਨੇ ਅੱਜ ਦੇ?
ਆ ਤੇ ਹੂੰ। ਹਾਲਾਤ ਬੜੇ ਭੈੜੇ ਹੋ ਗਏ ਜੀ।
ਅੱਛਾ
ਹਾਲਾਤ ਹੁਣ ਵੀ ਪਲੱਛਾਂ ਲੈ ਚਲਾ, ਸ਼ੈੱਡ ਲੈ ਗਿਆ ਰਾਤ ਦਾ ਉਹ ਸ਼ੈੱਡ ਦੋ ਹੋਰ ਪਸ਼ੂਆਂ ਦਾ।
ਅੱਛਾ, ਪਸ਼ੂਆਂ ਦਾ ਸ਼ੈੱਡ ਸੀ ਇੱਥੇ।
ਹਾਂ ਪਸ਼ੂਆਂ ਆ ਫਸਲ ਮੇਰੀ ਦਾ ਉਹ ਇੱਥੇ ਹੈਗੀ ਦੋ ਕਿੱਲੇ, ਦੋ ਕਿੱਲੇ ਫਸਲ ਹੈ, ਝੋਨਾ ਹੈਗਾ ਸੀ।
ਅੱਛਾ, ਤੇ ਇੱਥੇ ਫਸਲ ਫੁਸਲ ਵੀ ਤੇਰੀ ਹੈਗੀ ਸੀ? ਝੋਨਾ ਵੀ ਰੁੜ ਗਿਆ, ਪੈਲੀ ਵੀ ਗਈ, ਸ਼ੈੱਡ ਮੱਝਾਂ ਵਾਲਾ ਵੀ ਗਿਆ ਤੇ ਬਾਥਰੂਮ ਵੀ ਗਿਆ।
ਆ ਝੋਨਾ ਵੀ ਲੁੱਟ ਗਿਆ, ਪੈਲੀ ਵੀ ਗਈ। ਨਾ ਆ ਆ ਬਾਥਰੂਮ
ਉਹ ਜਿਹੜਾ ਖੜਾ ਨਾ ਛਪੈਦੇ ਦਿਖਦੇ, ਉੱਥੋਂ ਸਿੱਧਾ ਦਰਿਆ ਸੀ ਆ, ਸਾਰੀ ਜ਼ਮੀਨ ਗਈ ਏ।
ਆਹੋ, ਅੱਛਾ,
ਇੱਥੋਂ ਲੈ ਕੇ ਉਹ ਦਰਿਆ ਜਾਂਦਾ ਸੀ ਛਪੈਦਿਆਂ ਨੂੰ।
ਵੀ ਇੱਥੋਂ ਕਹਿ ਦਈਏ ਦੋ ਕਿੱਲੇ ਪਰਾਂ ਹੀ, ਚਾਰ ਕਿੱਲੇ ਪਰਾਂ
ਚਾਰ ਕਿੱਲੇ ਜੀ, ਦੋ ਕਿੱਲੇ, ਦੋ ਕਿੱਲੇ ਤੋਂ ਉੱਪਰ ਕੱਢੀ ਬੈਠਾ ਰੇਤਾ, ਇਹ ਉਹ ਦਰਿਆ ਉੱਥੇ ਸੀ।
ਜਿੱਥੇ ਰੇਤਾ ਉੱਥੇ ਦਰਿਆ ਵਹਿੰਦਾ, ਚਾਰ ਕਿੱਲੇ ਦੂਰ।
ਉਹ ਬੂਟੇ ਬੂਟੇ ਦੀ ਖੰਮ ਸੀ।
ਹੂੰ
ਉਹ ਜੇ ਜਵਾਕ ਤੁਰੇ ਫਿਰਦੇ ਦਰਿਆ 'ਚ ਤੁਰੇ ਫਿਰਦੇ ਨੇ। ਉਹ ਖੰਮ ਝੋਨੇ ਦੀ, ਉਹ ਪਰਲੀ ਖੰਮ ਝੋਨੇ ਦੀ ਦੇਖਦੇ ਚਲੋ, ਉਹ ਨੋਚ ਜਿਹੜੀ ਧੱਕਾ ਬਸਤੀ ਵਾਲੀ।
ਅੱਛਾ, ਕਿੰਨੇ ਕਿੰਨੇ ਘਰ ਇੱਥੇ ਢਹਿ ਗਏ ਨੇ ਪਤਾ ਲੱਗਾ?
ਚਾਰ ਘਰ ਉਹ ਸੀ
ਚਾਰ ਘਰ ਨਕਸ਼ੇ ਤੋਂ ਪਰਾਂ ਹੀ ਹੋ ਗਏ ਨੇ।
ਪਰ ਉਹਦੇ ਵਿੱਚ ਹੀ ਦਰਿਆ ਤੇ ਗਏ ਜੀ।
ਵੇਖੋ ਜੀ, ਕਹਿੰਦੇ ਦਰਿਆ 'ਚ ਹੀ ਚਲੇ ਗਏ, ਨਕਸ਼ੇ ਤੋਂ ਖਤਮ ਹੋ ਗਏ ਨੇ ਘਰ।
ਹਾਂ,
ਪੰਜ ਕਰਤਾ ਅਸੀਂ ਹੋ ਗਏ, ਪੰਜ
ਆ ਪੰਜ ਹੀ ਹੋ ਗਏ
ਪੰਜ ਘਰ ਤੁਸੀਂ ਹੋ ਗਏ।
ਪੰਜ ਹੋ ਗਏ।
ਆਹ ਵੇਖੋ ਜੀ, ਆਹ ਪੰਜ ਘਰ ਮੈਂ ਕਹਾਂਗਾ ਵਿਖਾ ਦਿੱਤਾ ਜਾਏ ਕਿ ਵੇਖੋ ਘਰ ਦੇ ਹਾਲਾਤ ਕੀ ਨੇ।
ਤੇ ਨੌ ਤਾਂ ਇੱਧਰ ਗਏ ਚਲੇ।
ਇਹ ਆਰਥਿਕ ਤੌਰ ਤੇ ਵੀ ਸਾਰੇ ਕਮਜ਼ੋਰ ਨੇ। ਕੀਰਤੀ ਸਿੰਘ ਨੇ ਮਜ਼ਦੂਰੀ ਕਰਦੇ ਨੇ, ਮਜ਼ਦੂਰੀ ਕਰਕੇ ਆਪਣਾ ਕਿੱਲਾ ਕਿੱਲਾ ਜਿਹੜਾ ਟਾਈਮ ਪਾਸ ਕਰਦੇ ਨੇ, ਪਰ ਅੱਜ ਵੇਖੋ ਆਹ ਹਾਲਾਤ ਨੇ। ਇੱਥੇ ਭਾਊ ਕੋਈ ਸਾਰ ਲੈਣ ਆਇਆ ਕਿ ਨਹੀਂ ਤੁਹਾਡੀ?
ਇੱਥੇ ਜੀ ਕੋਈ ਵੀ ਨਹੀਂ ਆਂਦੇ, ਸੁਣੀ ਸੁਣੀ ਨਹੀਂ ਕਿਸੇ।
ਆਏ ਤਾਂ ਬੜੇ ਨੇ ਪਰ ਕੋਈ ਪੁੱਛਿਆ ਕਿਸੇ ਨੇ ਵੀ ਵੀ ਬਾੜਾ ਕਾਲੀ ਰੋਣ ਦੇ ਵਿੱਚ ਮੇਲਾ ਲੱਗਾ ਹੋਇਆ
ਉਹ ਇੱਥੇ ਕੋਈ। ਮੈਂ ਆਦਾ ਰਿਹਾ, ਮੇਰੇ ਇੱਥੇ ਆ ਵੇਖੋ ਘਰ
ਇਹ ਫੋਟੋ ਖਿਚਾਉਣੀ ਆਉਂਦੇ ਨੇ।
ਬਸ।
ਢਾਹ ਲੱਗੀ ਖੜੀ ਹੈ।
ਹੈਂ, ਕਿਹੜਾ ਪਿੰਡ ਹੈ ਜੀਰੇ ਹਲਕੇ ਦਾ?
ਮੈਂ ਆਖਿਆ ਵੀ ਢਾਹ ਲੱਗ,
ਇਹ
ਬਾੜਾ
ਇਹ ਆਪਣਾ ਬਾੜਾ ਕਾਲੀ ਰੋਣਾ ਹੈ,
ਬਾੜਾ ਕਾਲੀ ਬਾੜਾ
ਕਾਲੀ ਰੌਣ, ਮਾਲੇ ਵਾਲੇ ਦੇ ਲਾਗੇ, ਤਾਰੇ ਵਾਲੇ ਦੇ ਲਾਗੇ
ਮਾਲੇ ਵਾਲੇ ਦੇ ਅਗਲੇ
ਆ ਤਾਰਿਆ
ਹੈ ਨਾ।
ਪਾਸੇ ਤਾਰੇ ਵਾਲੇ ਦੇ, ਤਾਰੇ ਵਾਲਾ ਤਾਂ ਬੜਾ ਕਾਲੀ ਰੋਣ ਚ ਪਈ।
ਹੂੰ ਸੋ ਦਰਸ਼ਕਾਂ ਨੂੰ ਅਪੀਲ ਹੈ ਵੀ ਜਿਹੜੇ ਵੀ ਵੀਡੀਓ ਵੇਖ ਰਹੇ ਨੇ, ਛੇਤੀ ਤੋਂ ਛੇਤੀ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ ਤੇ ਭਰ ਜਵਾਨੀ ਦੇ ਨੌਜਵਾਨ ਤੇ ਸੇਵਾ ਦੇ ਵਿੱਚ ਆਉਣ। ਜਿਵੇਂ ਆਪਾਂ ਵੇਖਿਆ ਰੁਕਣੇ ਵਾਲੇ ਢਾਹ ਲੱਗੀ ਸੀ ਤੇ ਨੌਜਵਾਨਾਂ ਦਾ ਹੜ੍ਹ ਆ ਗਿਆ ਸੀ, ਸਮਾਜ ਸੇਵੀਆਂ ਦਾ ਹੜ੍ਹ ਆ ਗਿਆ। ਕੋਈ ਮਿੱਟੀ ਲੈ ਕੇ ਤੁਰਿਆ ਆਉਂਦਾ, ਕੋਈ ਜਾਲ ਲੈ ਕੇ ਤੁਰਿਆ ਆਉਂਦਾ, ਕੋਈ ਕਿਸੇ ਤਰੀਕੇ ਦੀ ਸੇਵਾ ਕਰਨ ਆ ਰਿਹਾ। ਸੋ ਅੱਜ ਇੱਥੇ ਵੀ ਲੋੜ ਏ, ਆਪਾਂ ਜੇ ਸਾਰੇ ਇਕੱਠੇ ਹੋ ਜਾਂਗੇ ਤੇ ਆ ਵੀਰਾਂ ਦੇ ਘਰ ਬਸ ਸਕਦੇ ਨੇ, ਘਰ ਦੀ ਥਾਂ ਬਚ ਸਕਦੀ ਹੈ।
ਨਹੀਂ ਮੁਸ਼ਕਲ ਹੁਣ ਕਰ ਮੁਸ਼ਕਲ ਜੀ, ਹੁਣ ਕਿਹੜਾ ਆ ਗਿਆ ਦਰਿਆ ਆ ਪੈ ਗਿਆ ਸਾਡੇ ਘਰ ਨੂੰ ਆਦਾ ਬੰਨ ਆ।
ਪਿੰਡ ਅਜੇ ਅਜੇਗਾ ਪਿੰਡ ਉਹ ਆਇਆ ਪਿਆ, ਉਹ ਜਿੱਥੇ ਘਰ ਉਹ ਚਿੱਟਾ ਜਿਹਾ ਦਿਸਦਾ ਪਿਆ ਖੰਬੇ, ਇਹ ਇੱਥੇ ਬਾਰਾਂ ਤੇਰਾਂ ਘਰ ਉੱਥੇ ਨੇ।
ਆਹੋ,
ਇਹ ਉਹਨਾਂ ਉਹ ਵੀ ਕੱਢੀ ਜਾਂਦੇ ਨੇ ਸਮਾਨ ਆ ਵੀ ਇਹ ਸੰਧਾ ਗਿਆ ਇੱਥੇ।
ਅੱਛਾ, ਸਮਾਨ ਕੱਢਣ ਲੱਗ ਪਏ ਨੇ। ਓਏ ਹੋਏ,
ਪੂਰਾ ਰੋ ਮੜਾ ਜਾ।
ਪੂਰਾ ਰੋਜ਼ ਆ ਵੇਖੋ ਤੇੜਾਂ ਆ ਰਹੀਆਂ, ਇਹ ਥੱਲੋਂ ਵੇਖੋ ਪਾਣੀ ਖੋਰੂ ਲਾ ਰਿਹਾ ਤੇ ਇਹ ਹੁਣੇ ਥੋੜੀ ਦੇਰ ਤੱਕ ਤੁਹਾਡੇ ਸਾਹਮਣੇ ਵੇਖੇ ਡਿੱਗ ਪੈਣੀ ਹੈ ਢਿੱਗ ਜੀ। ਹਾਂ ਭਾਊ, ਫਿਰ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਤੇਰਾ।
ਬਹੁਤ ਬਹੁਤ ਨੁਕਸਾਨ ਆ। ਮੈਂ ਤਿੰਨ ਸੌ ਫੁੱਟ ਤੇ ਕਰਾਇਆ, ਤਿੰਨ ਸੌ ਫੁੱਟ ਤੇ ਬੋਰ ਕਰਾਇਆ ਗਿਆ, ਮੱਛੀ ਮੋਟਰ ਕਰਾਇਆ, ਇਹਦੇ ਤੇ ਪੰਜਾਹ ਸੱਠ ਹਜ਼ਾਰ ਰੁਪਏ ਖਰਚਾ ਲੱਗਿਆ।
ਆਏ ਹਾਏ ਹਾਏ, ਤੇ ਮੱਛੀ ਮੋਟਰ ਪੰਜਾਹ ਸੱਠ ਹਜ਼ਾਰ ਖਰਚਾ ਆ ਜਾਂਦਾ
ਹੁਣ ਕੀ ਬੰਦਾ ਕਰੇ?
ਭਾਈ ਇੱਕ ਇੱਥੇ ਬੋਰ ਸੀ ਤੇ ਇੱਥੇ ਬੋਰ ਸੀ ਆਪਣਾ ਇੱਥੇ।
ਹੈ। ਇੱਕ ਇੱਕ ਇੱਥੇ ਬੋਰ ਸੀ।
ਤੇ ਇੱਕ ਬੋਰ ਇੱਥੇ ਉਹ ਵੱਖਰਾ ਕੱਚੇ ਪਾਣੀ ਦੇ ਉੱਤੇ ਕੀਤਾ ਹੈਗਾ ਸੀ, ਕਿਵੇਂ ਸੱਠ ਸੱਤਰ ਫੁੱਟ ਤੇ ਕੀਤਾ, ਇਹ ਤਿੰਨ ਸੌ ਤੇ ਕੀਤਾ।
ਇਹ ਪਾਰ ਕੀਤਾ
ਸੋ ਇਹ ਭਾਊ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਇਹ ਤੇ ਵੀਰੇ ਪੈ-
ਸਰਕਾਰਾਂ ਨੂੰ ਬੇਨਤੀ ਏ ਵੀ ਜਿੱਥੇ ਫਸਲਾਂ ਦੇ ਮੁਆਵਜ਼ੇ ਦੇਣੇ ਉੱਥੇ ਘਰਾਂ ਦੇ ਵੀ ਜ਼ਰੂਰ ਦਿੱਤੇ। ਇਹ ਭਾਊ ਰਜਿਸਟਰੀ ਵਾਲੀ ਜ਼ਮੀਨ ਸੀ ਤੇਰੀ
ਇਹ ਨਾ ਪੱਕੀ ਹੋਈ ਹੈ ਜੀ, ਮੈਨੂੰ ਅੱਗੇ ਮੁਆਵਜ਼ਾ ਤਾਂ ਮਿਲਦਾ ਵੈਸੇ, ਲੋ ਸਰਕਾਰ ਕਹਿੰਦੀ ਕੱਚਾ ਕੱਚੀ, ਮੈਨੂੰ ਮੁਆਵਜ਼ਾ ਨਹੀਂ ਮਿਲਣਾ ਸੀ ਕੱਚੀ ਹੁੰਦੀ ਤਾਂ। ਉਹ ਬੰਦ ਕੱਚੀ ਹੈ।
ਹੈ?
ਉਹ ਸਾਡੀਆਂ ਗਰਦੌਰੀਆਂ ਵੀ ਗਈਆਂ ਦੋ ਹਜ਼ਾਰ ਸੱਤ ਚ ਜਿਹੜੀ ਪੱਕੀ ਬਾਦਲ ਨੇ ਕਰਵਾਈ ਸੀ, ਇਹ ਸਾਰੀ ਜ਼ਮੀਨਾਂ ਪੱਕੀਆਂ ਸੀ।
ਅੱਛਾ, ਵੀ ਤੁਹਾਡੇ ਨਾਲ ਧੋਖਾ ਹੋਇਆ, ਪਹਿਲਾਂ ਤੁਹਾਡੇ ਨਾਲ ਕਰਤੀਆਂ, ਸਟਾਮ ਸਰਕਾਰੀ ਖਰਚਾ ਲੈ ਲਿਆ, ਫਿਰ ਤੋੜਤੀਆਂ।
ਹਾਂ, ਕਰਤੀਆਂ ਫਿਰ ਤੋਂ ਸਾਰਾ ਕੁਝ ਹੈਗਾ ਸਾਡੇ ਕੋਲ। ਹਾਂ, ਰਜਿਸਟਰੀ ਹੈਗੀਆਂ ਸਾਡੇ ਕੋਲ, ਉਹਨਾਂ ਤੇ ਅਸੀਂ ਲਾਓ।
ਪਹਿਲਾਂ ਤੁਸੀਂ ਆਬਾਦ ਕੀਤੀਆਂ, ਤੁਹਾ- ਤੁਹਾਡੇ ਨਾਲ ਧੋਖਾ ਹੋਇਆ?
ਹਾਂ, ਧੋਖਾ ਹੋਇਆ ਜੀ।
ਇੱਕ ਪੀੜ੍ਹੀ ਮੈਨੂੰ ਲੱਗਦਾ ਆਬਾਦ ਕਰਦੇ ਗਲ ਗਈ ਹੋਣੀ ਹੈ।
ਹਾਂ, ਤੇ ਹੁਣ ਇਹਨਾਂ ਸਾਨੂੰ ਤੋੜਤੀਆਂ ਨੇ ਪੈਲੀਆਂ ਤੇ ਬੇਘਰ ਕਰ
ਸਾਡੇ ਹੱਕ ਹੀ ਖੋਹ ਲਏ ਨੇ,
ਹੈ।
ਸਾਡੇ ਕੋਈ ਸਾਡੇ ਨ- ਗਰਦੌਰੀ ਕੋਈ ਨਹੀਂ
ਰਜਿਸਟਰੀਆਂ ਸਾਡੀਆਂ ਕੋਲ ਨੇ ਤੇ ਸਾਡੇ ਹੱਕ ਹੀ ਖੋਹ ਲਏ ਨੇ।
ਅੱਛਾ, ਹੱਕ ਖੋਹਣੇ ਨੇ,
ਸਾਡੀ ਗਰਦੌਰੀ ਵੀ ਸਾਡੇ ਨਾਲ ਕੋਈ ਨਹੀਂ, ਕੁਛ ਨਹੀਂ ਗਾ ਹੁਣ।
ਸਾਡੇ
ਗਰਦੌਰੀਆਂ ਵੀ ਤੋੜਤੀਆਂ
ਤੋੜਦੀਆਂ ਜਦ ਵੇਖਿਆ ਜਾਵੇ ਇਹਦਾ ਇਹ ਤਾਂ ਚੇਚਾ ਪਤਾ ਲਿਆ ਜਾਵੇ ਨਾ।
ਵੀ। ਕਾਸ਼ਤਕਾਰ ਤੁਸੀਂ ਹੋ, ਕਬਜ਼ਾ ਤੁਹਾਡਾ ਹੈ ਤੇ ਕਾ- ਵੀ ਕਾਗਜ਼ਾਂ ਦੇ ਵਿੱਚ ਉਹ ਸਰਕਾਰ ਬੋਲਦੀ ਹੈ।
ਹਾਂ ਹਾਂ, ਮੁਆਵਜ਼ਾ ਨਹੀਂ ਮਿਲਦਾ ਸਾਨੂੰ।
ਮੁਆਵਜ਼ਾ ਵੀ ਨਹੀਂ ਮਿਲਦਾ ਜੀ ਇਹਨਾਂ ਨੂੰ,
ਕੋਈ
ਅੱਛਾ,
ਇਹਨਾਂ ਮੁਆਵਜ਼ਾ ਵੀ ਨਹੀਂ ਮਿਲਦਾ ਇਹਨਾਂ ਨੂੰ।
ਤੇਈ ਚ ਕੁਝ ਨਹੀਂ ਮਿਲਿਆ।
ਆ ਆ ਕਿੰਨਾ ਕੁ ਪਾਉ ਨੁਕਸਾਨ, ਕਿੰਨੇ ਕੁ ਘਰ ਵੇਖਾ ਘਰ ਢਾਉਣੇ, ਕਿੰਨੇ ਕੁ ਇਹ ਘਰ ਵੇਖੋ ਆਪਣੇ ਹੱਥੀਂ ਬਣਾਏ ਹੁੰਦੇ ਬੜੇ ਚਾਵਾਂ ਨਾਲ, ਅੱਜ ਹੱਥੀਂ ਢਾਉਣੇ ਪੈ ਰਹੇ, ਬਹੁਤ ਔਖੇ ਨੇ, ਕਈਆਂ ਦੇ ਰੁੜ ਵੀ ਗਏ ਨੇ।
ਇਹ ਘਰ ਪੰਦਰਾਂ ਪੰਦਰਾਂ ਸੋਲਾਂ ਘਰ ਹੈ ਜੀ। ਹਾਂਜੀ, ਹੁਣ ਬਹੁਤ ਔਖੇ ਆ ਜੀ, ਬਹੁਤ ਔਖੇ। ਰੁੜ ਗਏ।
ਕੁਛ ਕਿਸੇ ਨੇ ਸਾਰ ਨਹੀਂ ਲਈ ਆ ਕੇ।
ਨਹੀਂ।
ਆ ਵੇਖੋ ਬਾਪੂ ਦਾ ਮਨ ਭਰਨ ਡਿਆ, ਕਹਿੰਦਾ ਵੀ ਕੋਈ ਸਾਰ ਨਹੀਂ ਲੈ ਰਿਹਾ, ਅੱਜ ਸਾਡੇ ਭਰਾਵਾਂ ਤੇ ਬਿਪਤਾ ਦੀ ਘੜੀ ਹੈ। ਸੋ ਸਮਾਜ ਸੇਵੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ, ਇਸ ਪਿੰਡ ਦੇ ਵਿੱਚ ਵੀ ਤਵੱਜੋ ਦਿਓ। ਤੁਸੀਂ ਮੈਂ ਵੇਖਿਆ ਵੀਹ ਪੰਜਾਤੀ ਆ ਗੁਰਦਾਸਪੁਰ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ, ਉਹ ਹੋਰਾਂ ਪਿੰਡਾਂ ਦੇ ਵਿੱਚ। ਇਸ ਪਿੰਡ ਦੇ ਵਿੱਚ ਵੀ ਸਮਾਜ ਸੇਵੀ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ।
ਯਾਰ ਮੈਨੂੰ ਪਾਰ ਅਟੈਕ ਹੋਇਆ ਸੀ, ਪਰ ਅੱਜ ਕੱਲ ਅਟੈਕ ਹੋਇਆ, ਮੇਰੇ ਮੁੰਡਿਆਂ ਦੇ ਕੰਮ ਨਾ ਕਰ ਹੁਣ ਤੂੰ ਕੋਈ ਨਾ ਚੀਜ਼, ਉਹ ਚੱਕਰ ਆਉਣ ਲੱਗ ਪੈਂਦਾ ਅਟੈਕ ਪਾਰ ਦਾ ਹੋਇਆ।
ਅੱਛਾ, ਸੋ ਆਹ ਵੇਖੋ ਜੀ, ਘਰ ਆਪਣੇ ਹੱਥੀਂ ਘਰ ਢਾਉਣਾ ਪੈ ਰਿਹਾ, ਆਪਣੇ ਹੱਥੀਂ ਘਰ ਢਾਉਣਾ ਪੈ ਰਿਹਾ ਵੇਖੋ ਅੱਜ।
ਹਾਂ, ਦੇਖੋ ਜੀ, ਤੇਈ ਚ ਜਿਹੜਾ ਹੜ੍ਹ ਆਇਆ ਜੀ,
ਸੋ ਆਹ ਹਾਲਾਤ ਨੇ ਘਰਾਂ ਦੇ। ਆਹ ਵੇਖੋ ਜੀ, ਜੇਸੀਬੀ ਨਾਲ ਪਹਿਲਾਂ ਢਾਇਆ ਤੇ ਹੁਣ ਆਪਣੇ ਹੱਥੀਂ ਇੱਟਾਂ ਲੱਦਣ ਦੇ ਵੀ ਘੱਟੋ ਘੱਟ ਇੱਟਾਂ ਦੇ ਵੱਜਣ।
ਬਾਈ ਹੁਣ ਇੰਨੀ ਗੁੰਜਾਇਸ਼ ਵੀ ਹੈ ਨਹੀਂ ਹੈਗਾ ਘਰ ਪਾ ਸਕੀਏ।
ਤੇਰਾ ਘਰ ਏ ਹੈ ਮਾਤਾ?
ਹਾਂ, ਆਪਣਾ ਘਰ ਬਾਈ।
ਹਾਂ
ਗੁੰਜਾਇਸ਼ ਵੀ ਹੈ ਨਹੀਂ, ਦਿਹਾੜੀ ਦੱਪੇ ਵਾਲੇ ਜੀ।
ਇੰਨੀ ਗੁੰਜਾਇਸ਼ ਵੀ ਹੈ
ਹਾਂ, ਦਿਹਾੜੀ ਦੱਪੇ ਮਿਹਨਤ ਵਾਲੇ। ਝੋਨਾ ਹੈਗਾ ਸੀ, ਉਹ ਡੁੱਬ ਗਿਆ, ਪੈਲੀ ਵੀ ਲੈ ਗਿਆ ਝੋਨਾ ਵੀ, ਹਾਂ, ਕਰਜ਼ਾ ਵੀ ਚੜ ਗਿਆ।
ਓਏ ਹੋਏ, ਕਰਜ਼ਾ ਚੜ ਗਿਆ
ਇਹਦੇ ਵੀਰੇ ਪਾਈਪ ਲਾਈਨ ਪਈ ਸੀ ਆਪਾਂ।
ਨਿੱਕੇ ਨਿੱਕੇ ਬੱਚੇ ਨੇ, ਕੀ ਕਰਨ ਦੇ? ਤਿੰਨ ਤਾਂ ਮੇਰੇ ਦੋ ਪੋਤੀਆਂ ਨੇ, ਇੱਕ ਪੋਤਾ ਹੈ।
ਜਗ੍ਹਾ ਵੀ ਕੋਈ ਨਹੀਂ ਕਿੱਥੇ ਬਹਿ ਜਾਣਗੇ।
ਹਾਂ, ਅਗਾ
ਹੈ,
ਅਗਰ ਜਗ੍ਹਾ ਵੀ ਕੋਈ ਨਹੀਂ ਬੈਠਣ ਨੂੰ ਵੀ, ਜਗ੍ਹਾ ਵੀ ਹੈ ਨਹੀਂ ਨਾ, ਜਗ੍ਹਾ ਵੀ ਹੈ ਨਹੀਂ ਇੱਥੇ।
ਅਗਾਂਹ ਜਗ੍ਹਾ ਵੀ ਹੈ ਨਹੀਂ। ਸਰਕਾਰ ਨੂੰ ਬੇਨਤੀ ਵੀ ਕੋਈ ਜਗ੍ਹਾ ਵੀ ਦਿੱਤੀ ਜਾਏ ਮਾਤਾ, ਫਿਰ ਤੇ ਬੜਾ ਮਾੜਾ ਹੈ
ਬਹੁਤ ਮਾੜਾ ਹੈ, ਬਹੁਤ ਬਹੁਤ।
ਮਾਤਾ। ਕੋਈ ਨਹੀਂ ਨਹੀਂ ਕੋਈ ਨਹੀਂ, ਤੂੰ ਮਾਂ ਮੇਰੀਏ। ਵੇਖੋ ਮਾਂ ਦੇ ਅਥਰੂ ਬੜਾ ਕੋ ਬਿਆਨ ਕਰਦੇ ਨੇ। ਸਮਾਜ ਸੇਵੀ ਨੂੰ ਬੇਨਤੀ ਅੱਜ ਕਹਿੰਦੀ ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੇ ਕੋਲ ਗਾਂਹ ਥਾਂ ਵੀ ਹੈ ਨਹੀਂ, ਮੈਂ ਜਾਵਾਂ ਕਿੱਥੇ? ਸੋ ਸਰਕਾਰਾਂ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਦੇ ਤਰਸ ਕਰੋ, ਇਹਨਾਂ ਲੋਕਾਂ ਦੇ ਤਰਸ ਕਰੋ, ਇਹ ਡੁੱਬੇ ਪਏ ਨੇ। ਅਜੇ ਵੀ ਮਜ਼ਾਕ ਨਾ ਕਰੋ, ਵਿਸ਼ੇਸ਼ ਗਰਦੌਰੀਆਂ ਹੋਣਗੀਆਂ, ਤੁਹਾਨੂੰ ਕੁਕੜੀਆਂ ਦੇ ਚੂਚਿਆਂ ਦੇ ਦਿਆਂਗੇ, ਤੁਹਾਨੂੰ ਹੈਲੀਕਾਪਟਰ ਦੇ ਦਿੱਤਾ, ਉਹ ਹੈਲੀਕਾਪਟਰ ਦੀ ਸਾਨੂੰ ਲੋੜ ਨਹੀਂਗੀ, ਸਾਨੂੰ ਇੱਥੇ ਕੋਈ ਥਾਂ ਦਿਓ ਚਾਰ ਮਰਲੇ, ਇਹ ਦਰਿਆ ਤੋਂ ਬਾਹਰ ਹੋ ਗਏ, ਇਹ ਆਪਣਾ ਘ- ਘਰ ਘੁਰ ਬਣਾ ਸਕਣ, ਕੋਈ ਸਮਾਜ ਸੇਵੀ ਬਣਾ ਦੇਣਗੇ।
ਚਾਰ ਘਰ ਅੱਗੇ
ਆ ਚਾਰ ਘਰ ਆਹ ਵੇਖੋ, ਆ ਵੀ ਅੱਗੇ ਵੀ ਘਰ ਨੇ।
ਜੇ ਚਾਰ ਆ ਜਾਂ ਪੰਜ ਆ, ਇਹਨਾਂ ਨੂੰ ਪੰਜ ਪੰਜ ਮਰਲੇ ਤੁਰੰਤ ਤਹਿਸੀਲਦਾਰ ਇੱਧਰ ਕਰੇ।
ਹੈ ਭੈਣੇ, ਆ ਆ ਘਰ ਆਪਣੇ ਨੇ ਹੈ? ਉਹ ਮਾਤਾ ਦੇ ਮਾਤਾ ਦੇ ਨਾਲ ਗੱਲਬਾਤ ਕਰਦੇ ਆ। ਮਾਤਾ, ਪਾਣੀ ਚੜ ਕੇ ਆ ਗਿਆ ਤਾਂ ਹੈ ਬੇਬੇ, ਘਰ ਨੂੰ ਤੇ ਪਾਣੀ ਢਾਹ ਲਾਈ ਬੈਠਾ ਹੈ।
ਹਾਂਜੀ। ਹਾਂਜੀ,
ਕੀ ਹਾਲਾਤ ਨੇ?
ਹਾਲਾਤ ਵੇਖੋ ਭਰਾਵਾ,
ਆ ਘਰ ਢਾਉਣੇ ਪੈ ਨੇ, ਹੱਥੀਂ ਬਣਾਏ ਹੁੰਦੇ ਨੇ ਤਿਲ ਤਿਲ ਜੋੜ ਕੇ।
ਬੱਚੇ ਨਿੱਕੇ ਨਿੱਕੇ ਨੇ, ਰੋਂਦੇ ਫਿਰਦੇ ਨੇ, ਸਮਾਨ ਘਰੋਂ ਕਬਾੜ ਹੋਏ ਪਏ ਭਰਾਵਾ, ਕੁਛ ਸਾਡੀਆਂ ਤਾਂ ਰੋਟੀਆਂ ਵੀ ਨਹੀਂ ਲੰਘਦੀਆਂ, ਸਾਡੀਆਂ ਪੈਲੀਆਂ ਢਹਿ ਗਈਆਂ, ਘਰ ਢਹਿ ਗਏ, ਬਹੁਤ ਮੰਦੇ ਸਾਡੇ ਤਾਂ।
ਸੋ ਨਾ ਇਹਨਾਂ ਤੋਂ ਗੱਲ ਹੋ ਰਹੀ ਤੇ ਨਾ ਸਾਡੇ ਤੋਂ ਪੁੱਛਿਆ ਜਾ ਰਿਹਾ। ਕਹਿੰਦੇ ਰੋਟੀ ਲੰਘਦੀ ਨਹੀਂ ਪਈ। ਆਹ ਵੇਖੋ, ਸਾਡੇ ਪਸ਼ੂਆਂ ਦੇ ਵਾੜੇ ਵੀ ਰੁੜ ਗਏ ਨੇ, ਹੁਣ ਘਰ ਵੀ ਕਹਿੰਦੇ ਇਹੋ ਹੀ ਹੈਗਾ, ਸਾਡੀ ਇਹੋ ਹੀ ਸੰਪਤੀ ਨੇ। ਛੋਟੇ ਛੋਟੇ ਬੱਚੇ ਨੇ, ਇਹ ਜਾਈਏ ਕਿੱਥੇ ਹੈ? ਆਹ ਘਰਾਂ ਦੇ ਹਾਲਾਤ ਹੋਏ ਪਏ ਨੇ। ਇਹਨਾਂ ਨੂੰ ਕੋਈ ਪੰਜ ਪੰਜ ਮਰਲੇ ਪਾਸੇ ਦੇ ਕੇ ਦਰਿਆ ਤੋਂ ਬਾਹਰ ਤੇ ਇਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ, ਕਿਉਂਕਿ ਮਿਹਨਤ ਮਜ਼ਦੂਰੀ ਵਾਲੇ ਹੈ ਨੇ। ਵੀਰ ਕਹਿੰਦਾ ਵੀ ਮੈਂ ਪਹਿਲਾਂ ਬਿਮਾਰ ਆ, ਮੈਂ ਕੰਮ ਵੀ ਨਹੀਂ ਕਰ ਸਕਦਾ।
ਸਰ ਉਹ ਇਵੇਂ ਹੋਇਆ ਜੀ, ਕੰਮ ਨਹੀਂ ਕਰ ਸਕਦਾ ਮੈਂ, ਪਾਰ ਅਟੈਕ ਅੱਜ ਕੱਲ੍ਹ ਹੋ ਗਿਆ ਸੀ ਤੇ ਮਾੜੇ ਬੰਦੇ ਹੈਗੇ,
ਹਾਂ ਭਾਊ, ਆ ਜਾ।
ਮਾੜੇ ਬੰਦੇ ਆ ਇੱਥੇ ਜੇ ਸਾ
ਮਾੜੇ ਕਰ
ਦਿਹਾੜੀ ਦੱਪੇ ਵਾਲੇ ਹੋ?
ਹਾਂ, ਦਿਹਾੜੀ ਦਾ ਪਿਆ, ਕੁਛ ਨਹੀਂ ਸਾਡੇ ਕੋਲ।
ਅੱਛਾ।
ਹਾਂ।
ਸੋ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਹੈ, ਸਮਾਜ ਸੇਵੀਆਂ ਨੂੰ ਬੇਨਤੀ ਵੀ ਇਹਨਾਂ ਨੂੰ ਆਪਾਂ ਪਰਲੇ ਪਾਸੇ ਕੋਈ ਵਧੀਆ ਥਾਂ ਲੈ ਕੇ ਕੋਈ ਚਾਰ ਪੰਜ ਮਰਲੇ ਸਰਕਾਰ ਕੋਈ ਪੰਚਾਇਤੀ ਜ਼ਮੀਨ ਦਵੇ। ਕੋਈ ਸਮਾਜ ਸੇਵੀ ਨੂੰ ਬੇਨਤੀ ਹੈ ਵੀ ਆਹ ਵੇਖੋ, ਤਿਲ ਤਿਲ ਜੋੜ ਕੇ ਘਰ ਬਣਾਏ, ਪਹਿਲਾਂ ਘਰਾਂ ਨੂੰ ਤੇੜਾਂ ਆਈਆਂ ਤੇ ਹੁਣ ਆਪਣੇ ਹੱਥੀਂ ਢਾਉਣੇ ਪੈ ਰਹੇ ਨੇ।
ਕੋਈ ਮੰਦਾ ਮੰਦਾ ਆਵੇ ਮੇਰੇ ਮੁੰਡੇ ਦਾ, ਇਹ ਮੇਰੇ ਮੁੰਡੇ ਦਾ ਵੱਡੇ ਦਾ, ਆ ਮੇਰੇ ਮੁੰਡੇ ਵੱਡੇ ਦਾ ਹੈ ਤੇ ਇਹ ਤਿੰਨ ਮੁੰਡੇ ਹੈਗੇ ਆ, ਦੋ ਮੁੰਡੇ ਨੇ, ਮੈਂ ਇਹ ਤੇ- ਤਿੰਨਾਂ ਦੇ ਘਰ ਹੈਗੇ ਨੇ ਸਾਡੇ ਤਿੰਨ, ਚੌਥਾ ਤੀਜਾ ਮੇਰਾ ਘਰ ਆ, ਮੇਰੇ ਭਰਾ ਹੈਗਾ ਆ ਦੋ ਭਰਾ।
ਚੌਥਾ ਆ ਆ ਆ ਆ ਭਰਾ ਆ ਦੋ ਭਰਾ ਨੇ ਅੱਗੇ।
ਸੋ ਸਭ ਦਾ ਹੀ ਬੜਾ ਭਾਰੀ ਨੁਕਸਾਨ ਹੋ ਰਿਹਾ। ਜਿੰਨੇ ਵੀ ਇਹ ਕਹਿੰਦੇ ਪੰਜ ਘਰ ਤੇ ਕਹਿੰਦੇ ਬਿਲਕੁਲ ਹੀ ਢਹਿ ਗਏ ਨੇ, ਨਕਸ਼ੇ ਤੋਂ ਬਾਹਰ ਹੋ ਗਏ ਨੇ। ਆਹ ਹੁਣ ਨਕਸ਼ੇ ਤੋਂ ਬਾਹਰ ਹੋ ਚੱਲਾ। ਸੋ ਇਹ ਹਾਲਾਤ, ਨਿੱਕੇ ਨਿੱਕੇ ਬੱਚੇ ਵੀ ਮਨ ਭਰ ਰਹੇ ਨੇ। ਆਪਾਂ ਵੇਖਿਆ ਮਾਤਾਵਾਂ ਸਾਡੀਆਂ, ਸਾਡੀਆਂ ਭੈਣਾਂ ਜਿਹੜੀਆਂ ਵੇਖੋ, ਉਹਨਾਂ ਦੇ ਅੱਥਰੂ ਬੜਾ ਉਹ ਬਿਆਨ ਕਰ ਰਹੇ ਨੇ। ਇਹਨਾਂ ਦਿਲ ਰੋ ਰਿਹਾ, ਇਹਨਾਂ ਦੇ ਕੀ ਬੀਤਣ ਡਈ ਹੈ ਉਹਨਾਂ ਨੂੰ ਪਤਾ।
ਵੇਖੋ ਜੀ, ਉਹ ਵੇਖੋ ਕੋਠੀ ਕੋਠੀ ਕਿੰਨੇ ਕੋਠੀ ਟਾਈਪ ਬਣਿਆ ਘਰ ਤੇ ਬਣਿਆ ਘਰ।
ਉਹ ਕਿੱਡੀ ਕੋਠੀ ਟਾਈਪ ਪਹੂ ਇਹ ਰੁਪਈਆ ਰੁਪਈਆ ਜੋੜ ਕੇ ਬਣਾਇਆ ਹੁੰਦਾ, ਚਾਅ ਮਾਰ ਕੇ ਬਣਾਇਆ ਹੁੰਦਾ।
ਹਾਂਜੀ, ਮਿਹਨਤ ਕਰਕੇ ਨਾ ਬਣਾਇਆ।
ਮਿਹਨਤ ਨਾਲ ਸਾਰਾ ਕੁਝ ਸਾਰਾ ਅਸੀਂ ਬਣਾਇਆ, ਮਿਹਨਤ ਨਾਲ ਮਸੇ ਬਣਾ ਬਣਾ ਤੇ ਮਿਹਨਤ ਨਾਲ ਕਰ ਸਕੇ ਹੁਣ।
ਹਾਂ ਮਾਂ ਮੇਰੀਏ, ਇਹਦੇ ਬੜਾ ਭਾਰੀ ਨੁਕਸਾਨ ਹੋ ਗਿਆ ਹੈ।
ਹਾਂਜੀ, ਬਹੁਤ ਹੋਇਆ ਨੁਕਸਾਨ।
ਘਰ ਤੇ ਵੇਖੋ, ਬੰਦਾ ਤਿਲ ਤਿਲ ਜੋੜ ਕੇ, ਇੱਕ ਇੱਕ ਰੁਪਈਆ ਜੋੜ ਕੇ ਘਰ ਬਣਾਉਂਦਾ, ਜੇ ਘਰ ਅੱਖਾਂ ਦੇ ਸਾਹਮਣੇ ਢਹਿਣ ਡਏ ਨੇ, ਬੰਦੇ ਦਾ ਮਰਨ ਹੋ ਜਾਂਦਾ।
ਹਾਂਜੀ, ਹਾਂ, ਇਹ ਤਾਂ ਹੈ। ਬੱਚੇ ਨਿੱਕੇ ਨਿੱਕੇ, ਛੋਟੇ ਛੋਟੇ ਵਿਚਾਰੇ ਕਿੱਥੇ ਲੈ ਕੇ ਜਾਣ?
ਕਿੰਨੇ ਬੱਚੇ ਨੇ ਮਾਤਾ?
ਇਹਨਾਂ ਦੇ ਚਾ ਦੋ ਬੱਚੇ ਨੇ।
ਹਾਏ ਹਾਏ ਹਾਏ। ਹਾਂ ਮਾਤਾ।
ਮੈਂ ਵੀ ਵਾਂਢੀ ਉਦੋਂ ਤਾਂ ਮੈਂ ਤਾਂ ਆਈ ਹੋਈ ਸੀ।
ਸੋ ਆਹ ਹਾਲਾਤ ਨੇ। ਕਹਿੰਦੇ ਵੀ ਅੱਜ ਵੇਖੋ ਸਾਰਾ ਪਿੰਡ ਚਿੰਤਤ ਤੇ ਹਰੇਕ ਦੀ ਅੱਖ ਨਮ ਏ ਵੀ ਆਹ ਵੇਖੋ ਕਿਸੇ ਦਾ ਘਰ ਜਿਹੜਾ ਮਤਲਬ ਢਹਿ ਰਿਹਾ, ਪਾਣੀ ਦੀ ਭੇਟ ਚੜ ਰਿਹਾ, ਪਰ ਇੱਥੇ ਕੋਈ ਅਜੇ ਤਾਈਂ ਮੈਂ ਵੇਖਿਆ ਪ੍ਰਸ਼ਾਸਨ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਵੇਖਿਆ ਗਿਆ। ਸੋ ਆਪਾਂ ਹੋਰ ਵੀ ਜਿਹੜੇ ਇਲਾਕੇ ਦੇ ਪੰਚ ਸਰਪੰਚ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਦੂਸਰੇ ਪਾਸੇ ਵੀ ਕਹਿੰਦੇ ਬੜੀ ਭਾਰੀ ਢਾਹ ਲੱਗੀ ਹੋਈ ਏ। ਸੋ ਸਾਰਾ ਪਿੰਡ ਜਿਹੜਾ ਨਾਲ ਲਾ ਕੇ ਵੇਖੋ, ਕੋਈ ਗਾਰਡਰ ਕਢਾ ਰਿਹਾ, ਕੋਈ ਇੱਟਾਂ ਕਢਾ ਰਿਹਾ। ਉਹ ਕਹਿੰਦੇ ਵੀ ਘੱਟੋ ਘੱਟ ਇਹਨਾਂ ਦੀਆਂ ਇੱਟਾਂ ਬਚ ਸਕਣ। ਸੋ ਆਹ ਵੇਖੋ ਇੱਟਾਂ ਪੁੱਟ ਗਿਆ, ਕਿੱਥੇ ਜਾਣਗੀਆਂ, ਕਿੱਥੇ ਲੱਗਣਗੀਆਂ, ਇਹਦਾ ਕੋਈ ਪਤਾ ਹੀ ਨਹੀਂਗਾ। ਕਹਿੰਦੇ ਸਾਡੇ ਕੋਲ ਬਾਹਰ ਥਾਂ ਹੈ ਨਹੀਂ, ਜਿੰਨੀ ਥਾਂ ਸੀ ਉਹ ਦਰਿਆ ਦੀ ਭੇਟ ਚੜ ਗਈ ਹੈ। ਘਰ ਵੀ ਸਾਡਾ ਜਿਹੜਾ ਘਰ ਵਾਲਾ ਥਾਂ ਸੀ ਉਹ ਵੀ ਦਰਿਆ ਦੀ ਭੇਟ ਚੜ ਗਿਆ। ਇਹ ਹੁਣ ਇੱਟ ਕਿੱਥੇ ਲੱਗਣੀ ਹੈ? ਇਹ ਜੇ ਭਵਿੱਖ ਦੇ ਗਰਭ ਦੇ ਵਿੱਚ ਕੋਈ ਥਾਂ ਵੀ ਨਹੀਂ ਹੈਗੀ। ਅੱਜ ਇਹ ਲੋਕ ਘਰੋਂ ਬੇਘਰ ਹੋਣ ਲਈ ਮਜਬੂਰ ਹੋ ਗਏ ਨੇ, ਘਰੋਂ ਬੇਘਰ ਹੋਣ ਦੇ ਲਈ। ਹਾਂ ਭਾਊ, ਘਰੋਂ ਬੇਘਰ ਹੋਣਾ ਪੈ ਗਿਆ ਅੱਜ।
ਹੋਣਾ ਪੈ ਗਿਆ, ਹੋਣਾ ਪੈ ਗਿਆ, ਬਹੁਤ ਔਖਾ ਜੀ। ਘਰ ਪੱਟ ਕੇ ਲਿਜਾ ਰਹੇ ਨੇ, ਅੱਗੇ ਵੀ ਘਰ ਪੱਟੀ ਜਾਂਦੇ ਨੇ ਬਹੁਤ।
ਅੱਛਾ।
ਕਿਸੇ ਨੂੰ ਕੋਈ ਆਸ ਨਹੀਂ ਹੈਗੀ ਵੀ ਦਰਿਆ ਪਿੱਛੇ ਹਟ ਜਾਊਗਾ।
ਘਰ ਬਣਾਉਣਾ ਵੀ ਬੜਾ ਔਖਾ ਤੇ ਪੁੱਟਣਾ ਉਦੋਂ ਔਖਾ ਹੈ। ਵੇਖੋ, ਬਣਾਇਆ ਹੋਵੇ ਤੇ ਅੱਜ ਦੇੜਨਾ ਹੋਵੇ ਨਾ, ਇੱਕ ਤਾਂ ਦੇੜਨਾ ਹੁੰਦਾ ਵੀ ਹੁਣ ਮੈਂ ਦੇੜ ਕੇ ਨਵੀਂ ਕੋਠੀ ਪਾਉਣੀ ਏ, ਉਹ ਇੱਕ ਹੋਰ ਚੀਜ਼ ਹੁੰਦੀ ਏ। ਇਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਜਾਣਾ ਕਿੱਥੇ ਆ। ਸੋ ਇੱਟਾਂ ਕੋਲੇ ਆ ਆ- ਆਜੋ ਆਜੋ ਬਾਬਾ ਜੀ, ਬਾਬਾ ਜੀ ਨਾਲ ਗੱਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਘਰ ਵਾਲੇ ਕਹਿੰਦੇ ਵੀ ਜ਼ਮੀਨ ਸੀ ਉਹ ਵੀ ਸਾਡੀ ਢਹਿ ਗਈ ਵਿੱਚ, ਫਸਲ ਵੀ ਢਹਿ ਗਈ, ਕਹਿੰਦੇ ਹੁਣ ਘਰ ਵੀ ਢਹਿ ਗਿਆ।
ਹਾਂਜੀ ਹਾਂਜੀ ਹਾਂਜੀ
ਘਰ ਬਣਾਉਣੇ ਬੜੇ ਔਖੇ, ਮੈਂ ਅੱਗੇ ਕਹਿ ਰਿਹਾ ਹਾਂ, ਤੇ ਢਾਉਣੇ ਤੇ ਉਦੋਂ ਔਖੇ ਨੇ, ਬੰਦੇ ਦਾ ਮਰਨ ਹੋ ਜਾਂਦਾ। ਮੈਂ ਕਿਹਾ ਇੱਟ ਕਹਿੰਦੇ ਥਾਂ ਪਤਾ ਨਹੀਂ ਹੁਣ ਕਿੱਥੇ ਆ, ਇਹ ਇੱਟ ਕਿੱਥੇ ਲੱਗਣੀ ਹੈ ਜੇ ਕੋਈ ਪਤਾ ਹੀ ਨਹੀਂ ਇਹ ਭਵਿੱਖ ਦੇ ਗਰਭ 'ਚ।
ਹਾਂਜੀ ਹਾਂਜੀ ਪਤਾ ਹੀ ਨਹੀਂ ਜੀ, ਪਤਾ ਅਜੇ ਤੱਕ ਕਿਸੇ ਨੂੰ ਕੋਈ ਪਤਾ ਨਹੀਂ। ਰਹਿਣ ਬਸੇਰਾ ਜਦੋਂ ਖਤਮ ਹੋ ਜਾਵੇ, ਉਦੋਂ ਅੱਗੇ ਦੀ ਇਤਿਹਾਸ ਹੀ ਖਤਮ ਹੋ ਜਾਂਦੀ ਹੈ।
ਹੂੰ ਘਰੋਂ ਬੇਘਰ ਹੋ ਗਏ ਲੋਕ।
ਘਰੋਂ ਬੇਘਰ ਹੈ। ਘਰ ਵੀ ਇੱਕ ਵਾਰੀ ਬਣਾਉਣਾ ਔਖਾ ਹੈ ਤੇ ਜਦੋਂ ਇੱਕ ਵਾਰੀ ਪੱਟਿਆ ਜਾਵੇ, ਦੂਜੀ ਵਾਰੀ ਤੁਹਾਨੂੰ ਪਤਾ ਹੀ ਹੈ, ਤੁਸੀਂ ਆਪ ਸਿਆਣੇ ਜੇ,
ਆਹ ਸਿਆਣੇ ਕਹਿੰਦੇ ਵੀ ਜੜ ਜੜ ਪੱਟੀ ਜਾਵੇ ਨਾ, ਲੱਗਣੀ ਬੜੀ ਔਖੀ ਹੁੰਦੀ।
ਲੱਗਣੀ ਬਹੁਤ ਔਖੀ ਆ। ਸਹੀ ਗੱਲ ਹੈ ਜੀ।
ਤੇ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਵੇਖਿਆ ਇੱਥੇ ਕੋਈ ਅਜੇ ਤਾਈਂ, ਕੋਈ ਮਤਲਬ ਕੋਈ ਪੁਖਤਾ ਪ੍ਰਬੰਧ ਹੀ ਹੈ ਨਹੀਂ ਗੇ। ਪਾਣੀ ਇੰਨੀ ਢਾਹ ਮਾ- ਲਾਈ ਜਾਂਦਾ, ਇਹ ਵੀ ਆਂਦੇ ਚਾਰ ਪੰਜ ਘਰ ਢਹਿ ਵੀ ਗਏ ਨੇ, ਬਾਕੀ ਆ ਬਾਥਰੂਮ ਢਹਿ ਗਏ ਨੇ।
ਕੋਈ ਨਹੀਂ ਜੀ, ਅਜੇ ਤੱਕ ਪ੍ਰਸ਼ਾਸਨ ਸਾਡੇ।
ਸਾਰੇ ਸਾਰੇ ਆਏ ਐਮਐਲਏ ਕਟਾਰੀਆ ਸਾਹਿਬ, ਸਾਰੇ ਮੁੜ ਜਾਂਦੇ ਆ ਫੋਟੋ ਕਰਾ ਕੇ।
ਫੋਟੋ ਕਰਾ ਗਏ।
ਫੋਟੋ ਕਰਾ ਕੇ ਜਦੋਂ ਕਦੇ ਹੂਲਤ ਨਹੀਂ, ਕੋਈ ਕੋਈ ਫੋਰਸ ਨਹੀਂ
ਕਰ ਚਲੇ ਜੇ
ਹੈਂ।
ਲਾਈ, ਕੋਈ ਮਿੰਟ ਨਹੀਂ ਲਾਈ।
ਜੇ ਫੋਟੋ ਕਰ ਜਾਂਦੇ, ਬਸ ਕੋਈ ਨਹੀਂ ਸੁਣਦਾ ਸਾਡੀ।
ਸੋ ਬਾਪੂ, ਅਸੀਂ ਤੇ ਚੈਨਲ ਦੇ ਜ਼ਰੀਏ ਅਸੀਂ ਨਾ ਲੋਕਾਂ ਨੂੰ ਅਪੀਲ ਕਰਨੀ ਹੈ, ਦੇਸ਼ਾਂ ਵਿਦੇਸ਼ਾਂ ਦੇ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਦੇਸ਼ਾਂ ਵਿਦੇਸ਼ਾਂ ਦੇ ਸੰਗਤਾਂ ਨੂੰ ਵੀ, ਐਨ ਆਰ ਆਈ ਵੀਰਾਂ ਨੂੰ ਵੀ ਔਰ ਸਮਾਜ ਸੇਵੀਆਂ ਨੂੰ। ਵੀਰੇ, ਇੱਧਰ ਵੀ ਆ ਕੇ ਝਾਤ ਮਾਰੋ, ਇਹਨਾਂ ਦੇ ਪੱਲੇ ਕੁਝ ਨਹੀਂ ਗਾ, ਸਭ ਕੁਝ ਰੁੜ ਗਿਆ। ਆ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਦਾ ਭਵਿੱਖ ਅੱਜ ਅੱਜ ਇਹਨਾਂ ਬੱਚਿਆਂ ਦਾ ਭਵਿੱਖ ਧੁੰਦਲਾ ਹੈ। ਇਹ ਬੱਚੇ ਨੂੰ ਕੋਈ ਪਤਾ ਨਹੀਂ ਅੱਜ ਕੀ ਹੋ ਰਿਹਾ, ਪਰ ਇਹਨਾਂ ਦੇ ਘਰ ਢਹਿ ਰਹੇ ਨੇ, ਇਹਨਾਂ ਦੇ ਮਾਪੇ ਰੋ ਰਹੇ ਨੇ, ਪਰ ਬੱਚੇ ਵੇਖ ਰਹੇ ਨੇ ਵੀ ਕੀ ਹੋ ਰਿਹਾ। ਸੋ ਇਹਨਾਂ ਦੀਆਂ ਵੀ ਸਾਰੀਆਂ ਉਮਰਾਂ ਲੰਘ ਗਈਆਂ ਮਿਹਨਤ ਮਜ਼ਦੂਰੀ ਦੇ ਵਿੱਚ ਘਰ ਬਣਾਉਂਦਿਆਂ, ਤੇ ਹੁਣ ਮੈਨੂੰ ਲੱਗਦਾ ਵੀ ਇਹਨਾਂ ਦੀ ਵੀ ਸਾਰੀ ਜ਼ਿੰਦਗੀ ਇਸੇ ਕੰਮ 'ਚ ਲੱਗ ਜਾਣੀ ਹੈ। ਸੋ ਆ ਵੀਰੇ, ਹਾਂ ਵੀਰੇ, ਘਰੋਂ ਬੇਘਰ ਹੋਣਾ ਪੈ ਗਿਆ ਅੱਜ ਫਿਰ।
ਹਾਂਜੀ ਹਾਂਜੀ ਹਾਂਜੀ।
ਹੈ ਕਿੰਨਾ ਕੁ ਔਖਾ ਘਰ ਢਾਉਣਾ, ਕਿੰਨਾ ਕੁ ਸੌਖਾ ਕਿ ਔਖਾ ਹੈ?
ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ ਹੈ।
ਮਨ ਰੋਂਦਾ।
ਹਾਂਜੀ ਹਾਂਜੀ।
ਕੀ ਹੁਣ ਦੱਸੋ ਵੀਰ ਜੀ ਤੁਹਾਨੂੰ, ਨਾ ਜ਼ਮੀਨ ਵੀ ਚਲੇਗੀ ਸਾਰੀ, ਘਰ ਵੀ ਸਾਰਾ ਢਹਿ ਗਿਆ, ਅੱਗੇ ਪਤਾ ਨਹੀਂ ਕਿੱਥੇ ਜਾਣਾ, ਇਹ ਵੀ ਨਹੀਂ ਪਤਾ ਕਿੱਥੇ ਜਾਣਾ।
ਅੱਗੇ ਇਹ ਵੀ ਨਹੀਂ ਪਤਾ ਜਾਣਾ ਕਿੱਥੇ।
ਹਾਂਜੀ, ਜਾਣਾ ਕਿੱਥੇ। ਹਾਂਜੀ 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 ਬਹੁਤ
ਓਏ ਹੋਏ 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 ਹੋਏ, ਕਹਿੰਦੇ ਅੱਗੇ ਪਤਾ ਵੀ ਨਹੀਂ ਜਾਣਾ ਕਿੱਥੇ ਆ। ਇੱਟਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅੱਜ ਇੱਟ ਬੜੀ ਮਹਿੰਗੀ, ਅੱਜ
ਚਲੋ ਜਿਹੜਾ ਤੇਲ ਫੁੱਲ ਬਚਾ ਲਈ ਉਹਨਾਂ ਹੀ ਬੜਾ ਆ।
ਤਿਲ ਫੁੱਲ ਬਚਾਉਣ ਦੇ ਹਨ।
ਹਾਂਜੀ ਹਾਂਜੀ।
ਇਹ ਕਦੋਂ ਕੁ ਦੀ ਢਾਹ ਲੱਗੀ ਏ? ਅੱਜ ਲੱਗੀ, ਕੱਲ?
ਜਦੋਂ ਦਾ ਪਾਣੀ ਆਇਆ ਉਦੋਂ ਦਾ
ਨਹੀਂ, ਦੇਖੋ ਜੀ, ਜਿੱਦਣ ਦਾ ਪਾਣੀ ਵਧਿਆ।
ਉਦੋਂ ਦੇ ਲੱਗੀ ਏ?
ਤਾਂ
ਹਾਂਜੀ ਹਾਂਜੀ।
ਉਦੋਂ ਦੇ
ਇੰਨੀ ਦੂਰ
ਦੋ
ਕੋਈ ਆਇਆ ਹੀ ਨਹੀਂ ਕੋਈ ਮਗ- ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ, ਕੋਈ ਪੈਰਾਮਿਲਟਰੀ ਜਾਂ ਕੋਈ ਇਹੋ ਜੀ ਹਨਾ ਜੂਲ ਲਾਉਣ ਵਾਸਤੇ ਹੈ?
ਨਹੀਂ ਜੀ, ਕੋਈ ਪ੍ਰਸ਼ਾਸਨ ਦਾ ਨਹੀਂ ਆਇਆ ਅਧਿਕਾਰੀ। ਹਾਂਜੀ। ਨਹੀਂ ਜੀ, ਨਹੀਂ ਜੀ, ਕੁਛ ਨਹੀਂ ਆਇਆ। ਨਹੀਂ ਜੀ, ਨਹੀਂ ਜੀ, ਕੋਈ ਨਹੀਂ ਆਇਆ।
ਨਹੀਂ। ਪਿੰਡੋਂ ਲੱਗੇ, ਸੇਵਾ ਵਾਲੇ ਲੱਗੇ ਆ, ਸੇਵਾ ਵਾਲਿਆਂ ਬਹੁਤ।
ਐਸਡੀਐਮ ਐਸਡੀਐਮ ਨੇ ਮੌਕਾ ਨਹੀਂ ਵੇਖਿਆ ਆ ਕੇ, ਤਹਿਸੀਲਦਾਰ ਕਿਸੇ ਨੇ ਪਹਿਲਾਂ?
ਹਾਂਜੀ, ਆ ਅੱਜ ਡੀਸੀ ਸਾਹਿਬ ਆਏ ਆ, ਇਹ ਤੋਂ ਪਹਿਲਾਂ ਨਹੀਂ ਆਏ।
ਇਦੋਂ ਪਹਿਲਾਂ ਨਹੀਂ ਆਏ?
ਇਹ ਸੱਠ ਕਰਮ ਹੈਗਾ ਨੋਜ ਲੈ ਗਈ ਸੰਗਤ ਬੰਨ ਕੇ, ਇਹ ਤੋਂ ਸੱਠ ਕਰਮ ਗੱਟਿਆਂ ਦੀ ਬੰਨ ਕੇ ਉਹ ਸਾਰੀ ਡਿੱਗ ਕੇ ਅੱਜ ਫਿਰ ਖਾ- ਬੰਨ ਤੇ ਆ ਗਈ ਆ।
ਅੱਛਾ ਅੱਛਾ
ਉਹ ਉਹ ਜਦੋਂ ਦਾ ਪਾਣੀ ਆ ਜਾਓ ਫੁੱਟ ਸੱਠ ਕਰਮਾ ਜੀ,
ਅੱਛਾ, ਆਜੋ ਅੱਗੇ ਅੱਗੇ ਦੱਸਿਆ ਜੇ ਸੱਠ ਸੱਠ ਫੁੱਟ ਅੱਗੇ ਲੈ ਗਏ ਸੀ, ਸੱਠ ਕਰਮਾ, ਸੱਠ ਕਰਮਾ ਅੱਗੇ ਲੈ ਗਏ ਹੋ ਤੇ ਹੁਣ ਉਹ ਸਾਰੀ ਨੋਜ,
ਅੱਗੇ ਲੈ ਗਏ ਸੀਗੇ। ਉਹ ਨੋਚ ਡਿੱਗ ਕੇ ਆਵੇ ਖਲੋ, ਅੱਜ ਪੱਕੀ ਸੜਕ ਤੇ ਆ ਗਈ ਆ ਸੜਕ।
ਓਏ ਹੋਏ, ਆ ਪੱਕੀ ਸੜਕ ਤੇ ਆ ਗਈ, ਪੱਕੀ ਸੜਕ ਨੂੰ ਖੋਰੂ ਲਾਤਾ।
ਹਾਂਜੀ, ਲਾਤਾ ਤੁਹਾਡੇ ਸਾਹਮਣੇ।
ਤੇ ਇਹ ਤੋਂ ਬਾਅਦ ਆ ਬਾਪੂ ਤੁਹਾਡੇ ਘਰ ਤੇ ਮੈਂ ਨਾ ਬੜੇ ਨੀਵੇਂ ਨੇ,
ਹਾਂ ਤਾਂ ਬਹੁਤ ਕਿੰਨੇ ਨੀਵੇਂ ਪਏ ਆ ਆਹ ਹਾਰੇ, ਪੂਰਾ ਖਤਰਾ।
ਇਹ ਇਹਨਾਂ ਨੂੰ ਵੀ ਖਤਰਾ ਹੈ,
ਜਦੋਂ ਇਹ ਡਿੱਗ ਪਏ ਤੇ ਫਿਰ ਕੱਢਣ ਲੈ ਲੈ ਕੇ ਕੱਢੀ ਜਾਂਦੇ ਆ, ਉਹ ਵੇਖੋ।
ਇਹ ਇਹ ਵੀ ਘਰਾਂ ਚੋਂ ਸਮਾਨ ਕੱਢਣ ਡਏ ਨੇ। ਓਏ ਹੋਏ ਹੋਏ, ਘਰਾਂ ਚੋਂ ਸਮਾਨ ਸਾਰੇ ਕੱਢ ਰਹੇ ਨੇ।
ਹਾਂ,
ਆਹ ਹਾਲਾਤ ਨੇ, ਤੁਸੀਂ ਵੇਖੋ
ਭਾਈ ਤੋਂ ਅੱਠ ਫੁੱਟ ਸੰਗਤ ਨੇ ਬੰਨੀ ਸੀ ਨੋਜ, ਹੱਟ ਕਰਮਾ, ਉਹ ਜਿੱਥੇ ਅੱਧ ਦਰਿਆ ਤੱਕਰ ਉਹ ਸਾਰੀ ਡਿੱਗ ਕੇ ਅੱਜ ਵੇਖੋ ਇੱਥੇ ਆ ਗਈ ਆ।
ਸੱਠ ਕਰਮਾ। ਅੱਛਾ,
ਹੈਂ, ਸੰਗਤ ਨੇ ਕੀਤਾ ਆ, ਜਿਹੜੇ ਵੀਰ ਭਰਾ ਉੱਤੋਂ ਆ ਕੇ ਉਹਨਾਂ ਹੈਲਪ ਕੀਤੀ, ਮਿੱਟੀਆਂ ਲਿਆ, ਗੱਟੇ ਲਿਆ।
ਇਹ ਸੰਗਤ ਨੇ ਕੀਤਾ, ਕੋਈ ਸਰਕਾਰ ਦਾ ਕੋਈ ਪੁਖਤਾ ਪ੍ਰਬੰਧ ਨਹੀਂ।
ਤੇਈ ਚ।
ਹਾਂ, ਨਹੀਂ ਐਤਕਾ ਹੁਣ ਅੱਜ
ਇਹ ਕਹਿੰਦੇ ਪਰਸੋਂ ਸੰਗਤ ਨੇ ਬੰਨੀ ਹੈ ਜੀ ਇੱਕ ਨੋਜ ਬੰਨ।
ਨਹੀਂ ਜੀ, ਜਦੋਂ ਪਾਣੀ ਸ਼ੁਰੂ ਹੋਇਆ ਉਦੋਂ ਦੀ ਬੰਨਣ ਲੱਗੇ ਹੋਏ ਆ। ਅੱਜ ਦਸ ਬਾਰਾਂ ਪੰਦਰਾਂ ਦਿਨ ਹੋ ਗਏ ਆ।
ਅੱਛਾ, ਇਹ ਜੋ ਪਾਣੀ ਲੱਥਾ ਉਹਨੇ ਉਹਨੇ ਢਾਹ ਲਾਈ ਏ।
ਉਦੋਂ ਹੀ ਬਸ ਡਿੱਗਦਾ ਸੀ, ਬੰਨੀ ਜਾਂ ਡਿੱਗਦਾ ਸੀ, ਵੱਜ ਗਈ ਸੀ ਜਦੋਂ ਫਿਰ ਡੂੰਘਾ ਪਾਣੀ ਹੋ ਗਿਆ, ਬੈਕ ਮੁੜਨ ਲੱਗ ਗਿਆ।
ਓਏ ਹੋਏ ਹੋਏ।
ਤੇ ਬਹੁਤ
ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ, ਕੀ ਹਾਲਾਤ ਨੇ ਅੱਜ? ਵੇਖੋ ਲੋਕਾਂ ਨੂੰ ਘਰੋਂ ਬੇਘਰ ਹੋਣਾ ਪੈ ਰਿਹਾ।
ਬਸ ਜੀ, ਆ ਵੇਖ ਲਓ, ਦੇਖਦਾ ਹੀ ਪਿਆ ਸਾਰਾ ਕੁਝ, ਦੇਖਦਾ ਹੀ ਪਿਆ ਸਾਰਾ, ਫਨਾਹ ਕਰੀ ਜਾਂਦਾ।
ਹਾਂਜੀ, ਸਭ ਕੁਝ ਫਨਾਹ ਹੋ ਰਿਹਾ ਹਨਾ, ਜ਼ਮੀਨਾਂ ਵੀ ਕਰਤੀਆਂ, ਘਰ ਵੀ ਕਰਤੇ।
ਹਾਂਜੀ, ਜ਼ਮੀਨਾਂ ਘਰ ਵੀ ਕਰਤੇ। ਇੱਥੇ ਮ-
ਸੋ
ਕਿੰਨੀ ਉੱਚੀ
ਇੱਥੇ ਬਰਾਂਡੇ ਸੀ ਮੱਝਾਂ ਦੇ ਵੇਲਾ ਬਾਹਰ ਕੰਮ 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 ਕੇ ਕੰਮ ਕੰਮ ਕੇ ਆ ਰਿਹਾ ਵਾ।
ਸੋ ਆਹ ਨਾਗਵਾਲ ਜਿਹਾ ਵੇਖੋ ਘੁੰਮ ਘੁੰਮ ਕੇ ਪਾਣੀ ਆ ਰਿਹਾ ਹਨਾ। ਸੋ ਇਹ ਮਾਰੂ ਰੂਪ ਜਿਹੜਾ ਹੈ ਇਹ ਪਾਣੀ ਦਾ, ਵੇਖੋ ਤੁਸੀਂ, ਆਪਾਂ ਅਕਸਰ ਕਹਿੰਦੇ ਵੀ ਪਾਣੀ ਜਦੋਂ ਚੜ੍ਹਦਾ ਬੜਾ ਨੁਕਸਾਨ ਕਰਦਾ ਹੈ, ਮੈਨੂੰ ਲੱਗਦਾ ਲਹਿੰਦਾ ਉਦੋਂ ਜ਼ਿਆਦਾ ਕਰਦਾ, ਲਹਿੰਦਾ ਜ਼ਿਆਦਾ ਕਰ ਰਿਹਾ।
ਲੈਂਦਾ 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 ਜ਼ਿਆਦਾ ਕਰਨ ਡਿਆ, ਲੈਂਦਾ ਜ਼ਿਆਦਾ ਕਰਨ ਡਿਆ ਮਤਲਬ।
ਓਹੋ।
ਹੂੰ।
ਸੋ ਆਹ ਅੱਜ ਪੰਜਾਬ ਦੀ ਤਸਵੀਰ ਹੈ ਜਿਹੜੀ ਬੜੀ ਤਰਸਯੋਗ ਤਸਵੀਰ ਹੈ ਗਰਾਊਂਡ ਦੀ। ਬੈਨਰਾਂ ਤੇ ਤੁਹਾਨੂੰ ਵੱਡੇ ਸ਼ਹਿਰਾਂ ਵੱਲੇ ਜਾਓ ਤੇ ਰੰਗਲਾ ਪੰਜਾਬ ਮਿਲਦਾ, ਘਰ ਘਰ ਨੌਕਰੀ ਲਿਖਿਆ ਹੁੰਦਾ, ਕਹਿੰਦੇ ਜੀ ਪੰਜਾਬ ਬੜਾ ਖੁਸ਼ਹਾਲ ਹੋ ਗਿਆ, ਪੰਜਾਬ ਦੇ ਲੋਕ ਤਰੱਕੀ ਦੇ ਰਾਹ ਤੇ ਪੈ ਗਏ ਨੇ। ਪਰ ਅੱਜ ਜਦੋਂ ਗਰਾਊਂਡ ਤੇ ਆ ਬਜ਼ੁਰਗਾਂ ਨਾਲ ਗੱਲ ਕਰਦੇ ਆ ਉਹ ਹਾਂਜੀ, ਸੋ ਆਹ ਵੀਰਾਂ ਦੇ ਨਾਲ ਗੱਲਬਾਤ ਕਰਦੇ ਆ।
ਉਹ ਵੇਖੋ ਕਿੱਡਾ ਕਿੱਡਾ ਰੁੱਖ ਵੱਢ ਕੇ ਵਿੱਚ ਹੱਟੇ ਉਹ
ਵੇਖੋ ਆਹ ਤੂੜੀ ਚੱਕ ਰਹੇ ਨੇ ਤੇ ਕੋਈ ਆਪਣਾ ਘਰ ਕਰ ਰਹੇ ਨੇ। ਸੋ ਸੋ ਵੀਰ ਹੁਣ ਗੱਲ ਕਰ ਨਹੀਂ ਰਹੇ। ਸੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇਸ ਪਾਸੇ ਆਓ, ਆਪਾਂ ਇਹ ਹਾਲਾਤ ਵਿਖਾਈਏ। ਆਹ ਵੇਖੋ ਜੀ, ਇੱਥੋਂ ਤੇੜ ਆ ਆ ਚੁੱਕੀ ਹੈ। ਸੋ ਮੈਂ ਵੀਰਾਂ ਨੂੰ ਕਹਾਂਗਾ ਵੀ ਇੱਥੋਂ ਥੋੜਾ ਪਿੱਛੇ ਹਟ ਜਾਓ। ਆਹ ਵੀਰਾਂ ਦੇ ਨੋਜ ਲੱਗੀ ਸੀ। ਹੈ
ਉਹ ਕਿੱਡੇ ਕਿੱਡੇ ਕਿੱਕਰ ਵੱਢ ਕੇ ਰੁੱਖ ਹੱਟੇ ਹੋਵੇ, ਕਿੰਨੇ ਉਹ ਰੁੱਖ ਵੱਢ ਵੱਢ ਕੇ ਹੱਟੇ ਹੋਵੇ, ਚੱਕੀ ਫਿਰਦਾ ਵਿੱਚ ਉਹ ਲਈ ਜਾਂਦਾ ਰੋੜ ਰੋੜ ਕੇ, ਜਿਹੜੇ ਵੀ ਬੰਨ ਕੇ ਤਾਰਾਂ ਨਾਲ ਹਟਦੇ ਆ।
ਹੈ ਅੱਛਾ
ਹਾਂਜੀ, ਬਹੁਤ
ਅੱਛਾ, ਇੱਥੇ ਬਾਬੇ ਗੁਰਦੁਆਰਾ ਵੀ ਕਹਿੰਦੇ ਨਾਲ ਏ, ਤੇ ਗੁਰਦੁਆਰੇ ਚੋਂ ਮਹਾਰਾਜ ਦੇ ਸਰੂਪ ਲੈ ਲਏ ਨੇ ਬਾਹਰ?
ਹਾਂਜੀ ਬਾਬਾ ਜੀ, ਆਹ ਵੇਖੋ ਜਮਾਂ ਹੀ ਨਹੀਂ ਅਜੇ ਤੱਕ ਉਧਰ। ਇਹ ਸੰਗਤ ਇੱਧਰ ਹੀ ਲੱਗੀ ਹੋਈ ਆ ਸਾਰੀ, ਪਿੰਡ ਵਾਲੇ ਸਾਰੇ ਇੱਧਰ ਲੱਗੇ ਹੋਏ ਆ।
ਪਰ ਆਹ ਤੇ ਆਹ ਤੇ ਵੇਖੋ ਸਾਰਾ ਦੋ ਢਾਈ ਕਰਮ ਦਾ ਰਹਿ ਗਿਆ।
ਹਾਂਜੀ ਹਾਂਜੀ, ਦੋ ਢਾਈ ਕਰਮ ਦਾ ਰਹਿ ਗਿਆ।
ਆਹ ਥੱਲੋਂ ਵੀ ਖੋਰੂ ਲੱਗਾ, ਉਹ ਵੇਖੋ ਘੁੰਮਣ ਘੇਰੀ।
ਹਾਂਜੀ ਹਾਂਜੀ, ਬੜਾ ਮੰਦਾ ਹਾਲ ਹੋਇਆ ਪਿਆ, ਦੇਖ ਹੀ ਸਕਦੇ ਹੋ ਤੁਸੀਂ ਆਪ ਹੀ। ਇਹ ਛੇ ਸੱਤ ਦਿਨ ਹੋ ਗਏ ਸਾਨੂੰ ਅੱਜ ਇੱਥੇ ਪਹਿਰਾ ਦਿੰਦਿਆਂ ਨੂੰ।
ਆਹ ਗੁਰਦੁਆਰਾ ਸਾਹਿਬ, ਇਹ ਕਹਿੰਦੇ ਵੀ ਇਹ ਪਿੰਡ ਸਾਰਾ ਬੜਾ ਨੀਵਾਂ ਹੈ।
ਹਾਂਜੀ ਹਾਂਜੀ।
ਸੋ ਇਹ ਮਹਾਂਪੁਰਖਾਂ ਨੂੰ ਹੋਰਾਂ ਨੂੰ ਬੇਨਤੀ ਹੈ ਵੀ ਆ ਵੇਖੋ, ਮਤਲਬ ਸੁਰੱਖਿਆ ਜਗ੍ਹਾ ਤੇ ਪਹੁੰਚਾਏ ਜਾਣ।
ਹਾਂ ਹਾਂਜੀ ਹਾਂਜੀ ਸਾਰਿਆਂ ਨੂੰ ਅਸੀਂ ਮਹਾਂਪੁਰਸ਼ਾਂ ਨੂੰ, ਸੰਗਤ ਨੂੰ ਅਪੀਲ ਕਰਦੇ ਹਾਂ ਵੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਰੂ ਸਾਹਿਬ ਇੱਥੋਂ ਲੈ ਕੇ ਜਾਏ ਜਾਣ, ਉਸ ਤੋਂ ਬਾਅਦ ਜਦੋਂ ਕਿਤੇ ਪਾਣੀ ਦਾ ਠੱਲ ਪਵੇਗੀ ਤੇ ਫਿਰ ਗੁਰੂ ਸਾਹਿਬ ਇੱਥੇ ਆ ਜਾਣਗੇ, ਤੇ ਆਪਾਂ ਇਹ ਪ੍ਰਬੰਧ ਪਹਿਲਾਂ ਕਰੀਏ ਤੇ ਫਿਰ ਸਰ।
ਬਿਲਕੁਲ, ਜਿਹੜੇ ਵੀ ਨੀਵੇਂ ਇਲਾਕੇ ਨੇ ਸਾਰਿਆਂ ਨੂੰ ਅਪੀਲ ਕਰਦੇ।
ਹਾਂਜੀ ਹਾਂਜੀ ਸਾਰਿਆਂ ਨੂੰ ਅਪੀਲ ਆ ਵੀ ਸੰਗਤਾਂ ਇੱਥੇ ਆ ਕੇ ਸਾਡੇ ਨਾਲ ਸਹਿਯੋਗ ਦੇਣ ਤੇ ਆਪਾਂ ਬੰਨ ਬੰਨਣ ਦੀ ਅ, ਕਰੀਏ, ਥੋੜ੍ਹੀ ਕਿਰਪਾ ਕਰੀਏ।
ਉਹ ਵੇਖੋ ਜੀ, ਤੁਸੀਂ ਲੋਕ ਸਮਾਨ ਆਪੋ ਆਪਣਾ ਚੱਕਣ ਲੱਗ ਪਏ ਨੇ। ਉਹ ਵੇਖੋ ਵੀਰ ਕੁਝ ਸਮਾਨ ਇਕੱਠਾ ਕਰ ਰਹੇ ਨੇ।
ਹਾਂਜੀ ਹਾਂਜੀ।
ਹਰੇਕ ਨੂੰ ਪਤਾ ਵੀ ਇਧਰੋਂ ਸਿੱਧੀ ਢਾਹ ਲੱਗੀ ਹੋਈ ਏ, ਇਧਰੋਂ ਸਿੱਧੀ ਢਾਹ ਲੱਗੀ ਔਰ ਵੀਰ ਜੀ ਨੇ, ਇਹ ਗੁਰਸਿੱਖ ਵੀਰ ਨੇ ਬੇਨਤੀ ਕੀਤੀ ਵੀ ਗੁਰੂ ਘਰ ਬੜਾ ਨੀਵਾਂ ਹੈ। ਸੋ ਜਥੇਬੰਦੀਆਂ ਨੂੰ ਅਪੀਲ ਹੈ ਵੀ ਆਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਸੁਰੱਖਿਆ ਜਗ੍ਹਾ ਤੇ ਪਹੁੰਚਾਏ ਜਾਣ। ਸਾਰੇ ਪਿੰਡ ਵਾਲੇ ਕਹਿ ਰਹੇ ਨੇ ਉਰਾਂ ਆ ਜਾਓ ਵੀ ਇੱਥੋਂ ਉਹ ਤੇੜ ਆ ਗਈ ਏ, ਕਿਉਂਕਿ ਥੱਲੋਂ ਜਿਹੜਾ ਥੱਲੋਂ ਖੋਰੂ ਲੱਗਾ ਹੋਇਆ। ਸੋ ਨੁਕਸਾਨ ਦੀ ਗੱਲ ਕਰੀਏ ਤੇ ਇਹ ਤਬਾਹੀ ਦਾ ਮੰਜ਼ਰ ਵੇਖਿਆ ਨਹੀਂ ਜਾ ਰਿਹਾ। ਸੋ ਆਹ ਘਰਾਂ ਵਾਲੇ ਸਾਰੇ ਬੜੇ ਚਿੰਤਾ ਦੇ ਵਿੱਚ ਨੇ ਵੀ ਕੀ ਹੋਏਗਾ ਸਾਡਾ ਹੁਣ। ਸੋ ਇੱਕ ਘਰ ਹੀ ਘਰ ਰਹਿ ਗਿਆ ਤੇ ਜੇ ਘਰ ਵੀ ਰੁੜ ਗਿਆ ਤੇ ਫਿਰ ਰਹਿ ਕੀ ਜਾਏਗਾ? ਘਰੋਂ ਬੇਘਰ ਹੋਣਾ ਪੈ ਰਿਹਾ ਕੁਝ ਵੀਰਾਂ ਨੂੰ। ਹਾਂ ਸੋਹਣੇ ਵੀਰ, ਕੀ ਕਹਿਣਾ ਚਾਹੁੰਦਾ ਅੱਜ ਘਰੋਂ ਬੇਘਰ ਹੋਣਾ ਪੈ ਰਿਹਾ ਵੀਰਾਂ ਨੂੰ?
ਵੀਰ ਜੀ, ਇੱਥੇ ਢਾਹ ਲੱਗੀ ਆ ਜੀ ਬੰਨ ਨੂੰ, ਦਰਿਆ ਸਾਰਾ ਇੱਧਰਲੇ ਬੰਨੇ ਆ ਗਏ ਸਤਲੁਜ, ਤੇ ਆਹ ਘਰ ਜੀ ਸਮਾਨ ਕੱਢੀ ਜਾਂਦੇ ਆ।
ਹੂੰ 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 ਘਰ ਨੀਵੇਂ ਨੇ, ਮੈਂ ਵੇਖ ਰਿਹਾ।
ਹਾਂਜੀ, ਸਾਰਿਆਂ ਨੂੰ ਵਿਪਤਾ ਪਈ।
ਹੂੰ
ਇੱਥੇ ਬਰਾਂਡਾ ਸੀ ਕੱਲ੍ਹ ਜੀ ਸਾਰਾ।
ਅੱਛਾ, ਬਰਾਂਡਾ ਸੀ ਤੇ?
ਹਾਂਜੀ, ਮੱਝਾਂ ਵਾਲਾ ਇੱਥੇ ਸ਼ੈੱਡ ਪਿਆ ਸੀ ਤੇ ਉਹ ਸਾਰਾ ਢਹਿ ਢਹਿ ਕੇ ਆਹ ਸਾਹਮਣੇ ਘਰ ਵਾਲਿਆਂ ਦਾ।
ਓਏ ਹੋਏ ਹੋਏ, ਕਿੰਨਾ ਦਾ ਸੀ ਉਹ? ਹੈ ਭੈਣਾ, ਕੀ ਹਾਲਾਤ ਨੇ ਹੁਣ ਮੌਕੇ ਦੇ?
ਹਾਂ, ਇੱਥੇ ਬੜੇ ਮਾੜੇ ਹਾਲਾਤ ਨੇ।
ਅੱਛਾ,
ਹਾਂ, ਬਹੁਤ ਮਾੜੇ ਨੇ ਵਿਚਾਰੇ, ਕੱਢੀ ਜਾਂਦੇ ਨੇ।
ਕਿੰਨੇ ਘਰ ਕਹਿੰਦੇ ਪੰਜ ਸੱਤ ਤੁਹਾਡੇ ਪਿੰਡ ਦੇ ਘਰ ਢਹਿ ਵੀ ਗਏ ਨੇ।
ਹਾਂ, ਢਹਿ ਗਏ ਨੇ, ਇੱਥੋਂ ਘੱਟ ਕੇ ਛੇ ਹੱਥ ਘੱਟ ਢਹਿ ਗਏ ਨੇ ਤੇ ਬੜੀ ਮਾੜੀ ਹਾਲਾਤ ਉਹਨਾਂ ਦੇ ਵੀ ਖੜੇ, ਵਿਚਾਰੇ ਰੋਂਦੇ ਨੇ, ਗਰੀਬ ਕਿੱਧਰ ਜਾਵਣ।
ਮਿਹਨਤ ਮਜ਼ਦੂਰੀ ਕਰਕੇ ਘਰ ਬਣਾਏ ਨੇ ਤੇ ਅੱਜ ਅੱਖਾਂ ਸਾਹਮਣੇ ਰੁੜ ਗਏ ਨੇ।
ਮਿਹਨਤ ਮਜ਼ਦੂਰੀ ਕਰਕੇ ਰੋੜ ਗਏ ਨੇ, ਚੱਪਲ ਪੈਰੇ ਨਹੀਂ ਪਾਈ, ਜਿਹੜੇ ਮਿਹਨਤ ਬਣਾ ਕਰਤੇ ਘਰ ਬਣਾਏ ਨੇ ਨੰਗੇ ਪੈਰ, ਬੜੇ ਮੁਸ਼ਕਲ ਘਰ ਬਣਾਏ ਨੇ ਤੇ ਹਾਰ ਗਏ ਵਿੱਚ ਲੋੜ ਗਏ।
ਆਹਾ ਹਾ, ਨੰਗੇ ਪੈਰੀ ਮਤਲਬ ਰਹਿ ਕੇ ਘਰ ਬਣਾਏ ਨੇ। ਹਾਂ ਬੇਬੇ, ਕੀ ਕਹਿਣਾ ਚਾਹੁੰਦੀ ਏ?
ਕੀ ਕਹਿਣਾ ਚਾਹਣਾ, ਵੇਖ ਲੈ ਢਾਹ ਲੱਗੀ ਖੜੀ ਹੈ। ਸਾਰੇ ਘਰ ਵਿਚਾਰੇ ਆ ਕਰ ਗਰੀਬਾਂ ਦੀ, ਜਿਹਨਾਂ ਦੇ ਘਰ ਢਹਿ ਗਏ ਉਹਨਾਂ ਨੂੰ ਮਦਦ ਚਾਹੀਦੀ।
ਉਹਨਾਂ ਦੀ ਮਦਦ ਹੋਣੀ ਚਾਹੀਦੀ ਗਰੀਬਾਂ ਦੀ।
ਅਜੇ ਤੇ ਬੇਬੇ ਆਹ ਘਰ ਵੀ ਬੜੇ ਨੀਵੇਂ ਨੇ, ਇੱਧਰ ਪਾਣੀ ਉੱਚਾ ਵਾ ਵੇਖਣ।
ਹਾਂ, ਪਾਣੀ ਉੱਚਾ ਹੈ ਤੇ
ਖਤਰਾ ਇੱਧਰ ਵੀ ਹੋਇਆ ਖੜਾ ਹੈ, ਖਤਰਾ ਇੱਧਰ ਵੀ ਹੋਇਆ ਖੜਾ ਹੈ ਇਹਨਾਂ ਨੂੰ।
ਹੈਂ, ਇੱਧਰ ਕਿੰਨੇ ਘਰ ਨੇ? ਇੱਧਰ ਕਿੰਨੇ ਘਰ ਨੇ?
ਇੱਧਰ ਤਕਰੀਬਨ ਹੋਣ ਦਸ ਬਾਰਾਂ ਘਰ।
ਬਾਰਾਂ ਘਰ ਇੱਧਰ ਵੀ ਨੇ।
ਹਾਂ, ਇੱਧਰ ਵੀ ਗਏ ਨੇ,
ਹਾਂ, ਸਮਝ ਲੈ ਪਿੰਡ ਪੂਰਾ ਹੀ ਇੱਥੇ ਹੈਗਾ ਹੈ।
ਸੋ ਆਹ ਪੂਰਾ ਪਿੰਡ ਵਸਿਆ ਹਨਾ।
ਪੂਰਾ ਪਿੰਡ ਹੀ ਵਿੱਚ ਆਏ ਕਾਲੀ ਰੌਂਦ ਚ।
ਹਾਂ, ਪੂਰਾ ਪਿੰਡ ਵਸਿਆ ਹੋਇਆ ਹੈ।
ਹਾਂ ਭਾਊ, ਕੀ ਕਹਿਣਾ ਚਾਹੁੰਦਾ ਵੀ ਆਹ ਵੇਖੀ ਜਾਂਦੇ ਵੀ ਢਾਹ ਕਹਿੰਦੇ ਅੱਗੇ ਆ ਉੱਥੇ ਸੀ, ਹੁਣ ਉਰਾਂ ਹੋ ਗਈ ਆ, ਬਰਾਂਡਾ ਵੀ ਢਹਿ ਗਿਆ, ਉਧਰ ਘਰ ਢਹਿ ਰਹੇ।
ਪ੍ਰਸ਼ਾਸਨ ਨਾਲੋਂ ਆਰਮੀ ਆਈ ਜਾਵੇ, ਆਰਮੀ ਕੋਲ ਸਭ ਸਿਸਟਮ ਮਿਲੇਗਾ। ਹੁਣ ਇੱਥੋਂ ਲੈ ਕੇ ਤਾਂ ਉਹ ਪੈਦਲ ਜਿੰਨੀ ਮਤਲਬ ਇਹਨੇ ਬੰਨ ਬੰਨਿਆ ਸੀ, ਉਹ ਸਾਰਾ ਵਿੱਚ ਜਾ ਚੁੱਕਿਆ।
ਹੂੰ ਹੂੰ ਬਿਲਕੁਲ ਜੀ, ਕਹਿੰਦੇ ਵੀ ਸਾਡੇ ਹੁਣ ਵੱਸ ਦੀ ਗੱਲ ਨਹੀਂ ਰਹਿ ਗਈ। ਆ ਵੇਖੋ ਆਮ ਨੌਜਵਾਨ ਲੱਗੇ ਹੋਏ ਨੇ, ਪਰ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਪੁਖਤਾ ਪ੍ਰਬੰਧ ਸਾਨੂੰ ਵੇਖਣ ਨੂੰ ਮਿਲਿਆ ਨਹੀਂ। ਪਰ ਹਰੇਕ ਨਾਲ ਗੱਲ ਹੋਈ, ਉਹਨੇ ਇਹੋ ਹੀ ਕਿਹਾ ਵੀ ਸਾਡੇ ਕੋਲ ਐਨਡੀਆਰਐਫ ਦੀਆਂ ਟੀਮਾਂ ਭੇਜੀਆਂ ਜਾਣ, ਇਹ ਫੌਜ ਦੀਆਂ ਟੁਕੜੀਆਂ ਭੇਜੀਆਂ ਜਾਣ, ਤਾਂ ਜੋ ਇਹ ਇਹ ਬੰਨ ਲਾ ਸਕਣ ਤਾਂ ਜੋ ਸਾਡੇ ਘਰਾਂ ਨੂੰ ਬਚਾਇਆ ਜਾ ਸਕੇ। ਕੀ ਕਹਿਣਾ?
ਕੋਈ ਪੱਥਰ ਆ ਜਾਵੇ ਤਾਂ ਵੀ ਛੇਤੀ ਵੱਜ ਸਕੇ ਦਾ ਬੰਨ।
ਪੱਥਰ ਆ ਜੇ ਹਨਾ।
ਹਾਂ, ਪੱਥਰ ਵੀ ਆ
ਹਾਂ, ਪੱਥਰ ਆਵੇ,
ਬਿਲਕੁਲ ਜੀ,
ਜਾਵੇ ਤਾਂ ਹੀ ਬੰਨ ਛੇਤੀ ਵੱਜੇ ਦਾ।
ਗਰੇਟ ਬੰਨ ਬੰਨ ਕੇ ਵਿੱਚ ਪਾਵਣ ਤਾਂ ਅੱਗੋਂ ਡੱਕ ਪੈਣੀ ਹੈ,
ਕਿਉਂ ਉਹ ਤਾਰਾਂ ਦੇ ਗ੍ਰੈਂਡ ਬੰਨ ਬੰਨ ਤੇ ਵੇ ਸੱਟਾਂ ਦੇ ਤੇ ਉਹ ਛੇਤੀ ਵੱਜ ਜਾਂਦਾ ਬੰਨ।
ਉਹਦੇ ਨਾਲ ਵੱਜਣਾ।
ਬਿਲਕੁਲ ਜੀ। ਹਾਂਜੀ।
ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਡੀਸੀ ਮੈਡਮ ਨੂੰ, ਤਹਿਸੀਲਦਾਰ ਸਾਹਿਬ ਨੂੰ ਕਿ ਇੱਥੇ ਪੋਪਲਾਈਨਾਂ ਪਰਲੇ ਬੰਨੇ ਲਾ ਕੇ ਉਧਰ ਮੰਨ ਲਓ ਜਿਹੜੀ ਰੇਤਾ ਪੁੱਟ ਕੇ ਪਰਾਂ ਸੁੱਟੀ ਜਾਵੇ, ਪਾਣੀ ਦਾ ਵਹਾਅ ਇੱਥੋਂ ਘਟ ਜਾਊਗਾ, ਇਹ ਕੁਛ ਢਾਹ ਦਾ ਫਰਕ ਪੈ ਜਾਊਗਾ, ਬੰਨ ਵੀ ਬਚ ਸਕਦਾ ਹੈ, ਅਗਲੇ ਪਿੰਡ ਵੀ ਬਚ ਸਕਦੇ ਆ।
ਹਾਂ, ਅੱਛਾ, ਮਖੂ ਤੱਕ ਤੇ ਇੱਥੋਂ ਘੱਟੋ ਘੱਟ ਵੀ ਵੀਹ ਪੱਚੀ ਪਿੰਡ ਆਉਂਦੇ ਨੇ, ਪੱਚੀ ਪਿੰਡ ਤਬਾਹ ਹੋਣਗੇ।
ਇਹ ਮਖੂ ਤੱਕ ਪਾਣੀ ਜਾਣਾ। ਹਾਂਜੀ, ਵੀਹ ਪੱਚੀ ਪਿੰਡ ਆਉਣੇ ਆ ਜੀ। ਹਾਂਜੀ ਹਾਂਜੀ, ਇਹ ਉੱਪਰ ਦੀ ਉਧਰ ਦੀ ਪੋਪਲਾਈਨਾਂ ਆ ਸਕਦੀਆਂ ਹੈ।
ਅੱਛਾ,
ਇਹ ਮੰਨ ਲਓ ਸਰਕਾਰ ਥੋੜਾ ਜਿਹਾ ਗੌਰ ਕਰੇ, ਜਿੰਨਾ ਵੀ ਹੋ ਸਕਦਾ ਜਲਦੀ ਤੋਂ ਜਲਦੀ ਉਧਰ ਲਗਾ ਕੇ ਉਧਰੋਂ ਪਾਣੀ ਨੀਵਾਂ ਕੀਤਾ ਜਾਵੇ, ਬਚ ਸਕਦਾ। ਤੁਸੀਂ ਦੇਖਿਆ ਹੋਊਗਾ ਪਾਣੀ ਦੇ ਵਿੱਚ ਇੱਕ ਪੋਪਲਾਈਨ ਚੱਲਦੀ ਹੈ ਆ ਬਾਊਪੁਰ ਬੰਨ ਵਿੱਚ, ਤੇ ਉਹਦਾ ਇੱਧਰ ਦੀ ਵੀ ਨਿਗਾਹ ਕੇ ਲਿਜਾ ਸਕਦੇ ਆ, ਪਰ ਉੱਪਰ ਦੀ ਰਸਤਾ ਹੈਗਾ ਵਾ ਗਿੱਦੜਵਿੰਦੀ ਪੁਲ ਤੇ ਦੂਜਾ ਵਾਇਆ, ਉਹ ਮੰਨ ਲਓ ਚਲਾ ਕੇ ਇਹਨਾਂ ਲੋਕਾਂ ਦਾ ਬਚਾਅ ਹੋ ਸਕਦਾ।
ਬਿਲਕੁਲ ਬਿਲਕੁਲ ਚੱਲਦੀ ਹੈ। ਹਾਂਜੀ ਹਾਂਜੀ। ਹੂੰ,
ਅਸੀਂ ਤਾਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਕਿ ਇਹਦਾ ਹੱਲ ਇਹੋ ਹੀ ਆ ਮੌਕੇ ਤੇ, ਹੋਰ ਹੱਲ।
ਬਿਲਕੁਲ। ਇਹ ਤੁਸੀਂ ਵੇਖ ਸਕਦੇ ਪਾਣੀ ਦਾ ਵਿਰਾਟ ਰੂਪ ਜਿਹੜਾ ਆ ਵੇਖੋ, ਘੁੰਮਣ ਘੇਰੀਆਂ ਲੈ ਲੈ ਕੇ ਨਾਗਵਾਲ ਲੈ ਕੇ ਆ ਕੇ ਖੋਰੂ ਲਾਉਂਦਾ ਹੈ, ਘੁੰਮਦਾ, ਜਦੋਂ ਨਾਲ ਹੀ ਵੱਢ ਕੇ ਲੈ ਜਾਂਦਾ। ਆਪਾਂ ਵੇਖਦੇ ਫੁੱਟ ਫੁੱਟ ਦੋ ਦੋ ਫੁੱਟ ਵੱਢ ਕੇ ਲੈ ਜਾਂਦਾ। ਆਹ ਵੇਖੋ ਜੀ, ਤੁਸੀਂ ਪਾਣੀ ਦੀ ਸਪੀਡ ਵੇਖੋ ਇੱਥੇ। ਹਾਲਾਂਕਿ ਪਰੋਂ ਪਾਣੀ ਦੀ ਸਪੀਡ ਬਹੁਤ ਘੱਟ ਏ, ਪਰ ਇੱਥੇ ਘਰਾਂ ਦੇ ਲਾਗੇ ਪਾਣੀ ਦੀ ਸਪੀਡ ਆ। ਘੁੰਮਣ ਘੇਰੀ ਜੀ ਆਉਂਦੀ ਵੇਖੋ ਥੱਲੋਂ, ਨਾਲ ਹੀ ਉਹ ਥੱਲੋਂ ਜ਼ਮੀਨ ਵੱਢ ਕੇ ਲੈ ਜਾਂਦੀ ਤੇ ਉਹ ਢਿੱਗ ਡਿੱਗ ਜਾਂਦੀ ਹੈ। ਹਾਂਜੀ ਹਾਂਜੀ ਬਾਪੂ ਜੀ, ਬੜਾ ਤਬਾਹੀ ਦਾ ਮੰਜ਼ਰ ਵੇਖਿਆ ਨਹੀਂ ਜਾ ਰਿਹਾ, ਘਰੋਂ ਬੇਘਰ ਹੋਣਾ ਪੈ ਰਿਹਾ, ਜ਼ਮੀਨਾਂ ਵੀ ਖਰਾਬ ਹੋ ਗਈਆਂ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਹਾਂਜੀ, ਬਹੁਤ ਜ਼ਿਆਦਾ। ਸਭ ਹੋ ਗਿਆ ਜੀ, ਬੜਾ ਜ਼ੋਰ ਲਾਈ ਖੜੇ, ਬਾਕੀ ਨਹੀਂ ਗੱਲ ਕੋ ਬਣਦੀ ਵੀ ਨਾ।
ਨਹੀਂ ਗੱਲ ਬਣਦੀ ਪਈ। ਕਿੰਨੇ ਦਿਨ ਹੋ ਗਏ ਖਪਦਿਆਂ ਨੂੰ?
ਦਸ ਪੰਦਰਾਂ ਦਿਨ ਹੋ ਗਏ ਨੇ।
ਪੰਦਰਾਂ ਦਿਨ ਹੋ ਗਏ ਇੱਥੇ ਦਿਨ ਰਾਤ ਹੀ, ਪਰ ਕੁਛ ਨਹੀਂ ਗੱਲ ਬਣੀ।
ਹਾਂਜੀ, ਦਿਨ ਰਾਤ। ਥੱਲੇ ਬਹੁਤ ਡੂੰਘਾ ਜਾ ਰਿਹਾ ਨਾ,
ਥੱਲੋਂ ਨੂੰ ਇੱਥੇ ਪਾਣੀ ਕਿੰਨੇ ਫੁੱਟ ਹੋਊਗਾ?
ਇੱਥੇ ਚਾਲੀ ਪੰਤਾਲੀ ਫੁੱਟ ਹੈ।
ਇੱਥੇ ਚਾਲੀ ਫੁੱਟ ਹੋਊਗਾ। ਹੈ ਕਿੰਨਾ?
ਹਾਂ,
ਚਾਲੀ ਇਕਾਵਟੀ ਦੀ ਆ ਗਈ ਇੱਥੇ।
ਚਾਲੀ ਫੁੱਟ ਏ,
ਹਾਂ, ਚਾਲੀ ਫੁੱਟ ਪਾਣੀ ਹੈ ਇੱਥੇ।
ਚਾਲੀ ਫੁੱਟ ਪਾਣੀ ਵੀਰ ਦੱਸ ਰਹੇ ਵੀ ਆ ਜਿਹੜੀ ਘੁੰਮਣ ਘੇਰੀ ਜੀ, ਇਹ ਤੇ ਚਾਲੀ ਫੁੱਟ ਪਾਣੀ ਹੈ। ਹੈ ਭਾਊ ਐਵੇਂ ਹੀ ਹੈ?
ਹਾਂਜੀ ਹਾਂਜੀ।
ਹੈ ਜੀ,
ਹਾਂਜੀ ਹਾਂਜੀ, ਚਾਲੀ ਫੁੱਟ ਤੋਂ ਪਲੱਸ ਹੀ ਆ ਜੀ।
ਚਾਲੀ ਤੋਂ ਪਲੱਸ ਏ।
ਹਾਂਜੀ ਹਾਂਜੀ।
ਆ ਤੇ ਫਿਰ ਥੱਲੋਂ ਖੋਰੂ ਲਾਉਣ ਡਿਆ ਫਿਰ।
ਇਹ ਸਰ ਜਿਹੜੀ ਆ ਢਾਈ ਸੌ ਫੁੱਟ ਨੋਜ ਬੰਨੀ, ਇਹ ਸਾਰੀ ਵਿੱਚ ਲੈ ਗਿਆ ਜੀ ਪਾਣੀ ਦੇ। ਆ ਇੱਥੋਂ ਹੀ ਸਟਾਰਟ ਕੀਤੀ ਸੀਗੀ।
ਹਾਂ, ਪਹਿਲਾਂ ਢਾਹ ਲਾਤੀ ਹੈ।
ਹੁਣ ਉੱਥੇ ਢਾਹ ਲਾਤੀ ਸੀ ਥੱਲਿਓਂ। ਹਾਂ, ਥੱਲਿਓਂ ਵੱਢੀ ਹੁੰਦਾ।
ਇਹ ਸਰ ਆਹ ਬੰਨ ਟੁੱਟਦਾ ਨਾ, ਇਹਦੇ ਵਿੱਚ ਏਰੀਏ ਜ਼ਿਲ੍ਹੇ ਬਹੁਤ ਆਉਣੇ ਆ।
ਅੱਛਾ
ਇਹ ਮਖੂ ਤੋਂ ਫਿਰੋਜ਼ਪੁਰ ਏਰੀਆ ਨੇ ਮਾਰ ਕਰਨੀ, ਫਤਿਹਗੜ੍ਹ ਸਪਰਾਂ, ਇੱਧਰ ਜੀਰਾ ਸਾਈਡ, ਇਹ ਸਾਰੀ ਗਾਂਹ ਤੱਕ ਮਾਰ ਕਰੂਗਾ ਜੀ।
ਅੱਛਾ, ਇਹਦੇ ਬੜੇ ਚਾਲੀ ਪੰਜਾਹ ਪਿੰਡ ਆਉਂਦੇ ਨੇ।
ਹਾਂਜੀ ਹਾਂਜੀ।
ਅੱਛਾ, ਤੇ ਅਜੇ ਤੱਕ ਮਤਲਬ ਸਰਕਾਰ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਹੋਇਆ।
ਨਹੀਂ ਸਰ, ਡੀਟੀ ਸਾਹਿਬ ਡੀ ਸਾਹਿਬ ਆਏ ਸੀਗੇ ਜੀ।
ਅੱਛਾ,
ਬਾਕੀ ਹੁਣ ਦੇਖੋ ਜੀ ਕੀ ਕਰਦੇ ਆ ਜੀ।
ਸੋ ਆ ਫਿਰ ਨੌਜਵਾਨ ਆਪਣੇ ਖਰਚੇ ਤੇ ਲੱਗੇ ਹੋਏ ਨੇ ਸਾਰੇ,
ਹਾਂਜੀ, ਇਹ ਪਿੰਡਾਂ ਵਾਲੀ ਸੇਵਾ ਦੇ ਲੱਗੇ ਆ ਜੀ।
ਮਿੱਟੀ ਲੈ ਕੇ ਸੰਗਤਾਂ ਹੀ ਆਉਣ ਡਈਆਂ।
ਹਾਂਜੀ ਹਾਂਜੀ ਹਾਂਜੀ।
ਜੀਸੀਬੀ ਜਿਹੜੇ ਨੇ
ਜੇਸੀਬੀ ਪਿੰਡ ਦੀ ਹੈ ਜੀ।
ਪਿੰਡ ਦੀ ਹੈ, ਵੇਖੋ ਜੀ, ਆਹ ਵੇਖੋ, ਕਹਿੰਦੇ ਵੀ ਜੀਸੀਬੀ ਪਿੰਡ ਦੀ ਏ ਤੇ ਮਿੱਟੀ ਵਾਲੇ ਨੌਜਵਾਨ ਵੀ ਸਾਰੇ ਪਿੰਡਾਂ ਦੇ ਲੱਗੇ ਹੋਏ ਨੇ, ਆਪ ਹੀ ਆਪਣੇ ਖਰਚੇ ਤੇ ਲੱਗੇ ਹੋਏ ਨੇ। ਇਹ ਇਹ ਗਰਾਊਂਡ ਦੀਆਂ ਰਿਪੋਰਟਾਂ ਨੇ ਜੀ, ਇਹ ਕੋਈ ਕਿਸੇ ਹੋਰ ਦੀਆਂ ਨਹੀਂ। ਆ ਤੁਸੀਂ ਵੇਖ ਸਕਦੇ ਜੇ, ਕਹਿੰਦੇ ਉਹ ਨੋਜ ਕਾਫੀ ਅੱਗੇ ਢਾਈ ਸੌ ਫੁੱਟ ਅੱਗੇ ਲੈ ਗਏ ਸਾਂ, ਪਰ ਕਹਿੰਦੇ ਵੀ ਉਹ ਵੇਖੋ ਪਾਣੀ ਨੇ ਥੱਲੋਂ ਖੋਰੂ ਲਾਇਆ ਤੇ ਸਾਰੀ ਨੋਜ ਪਾਣੀ ਦੇ ਵਿੱਚ ਫਨਾ ਹੋ ਗਈ ਹੈ। ਸੋ ਆਹ ਜਿਹੜੇ ਘਰ ਨੇ ਵੇਖੋ ਤੁਸੀਂ, ਇਹ ਘਰ ਨੀਵੇਂ ਨੇ, ਮੈਂ ਕਹਾਂਗਾ ਵੀ ਆਹ ਵਿਖਾ ਦਿੱਤਾ ਜਾਏ ਕਿਉਂਕਿ
ਸਰ ਜੀ, ਇਹ ਆਪਣਾ ਕੁਲਵੀਰ ਜੀਰਾ ਆਇਆ ਸੀਗਾ, ਉਹ ਪੰਜਾਹ ਹਜ਼ਾਰ ਦੇ ਗਿਆ ਵੀ ਮਿੱਟੀ ਪਾਓ ਤਾਂ ਹੋਰ ਵੀ ਕਰ।
ਅੱਛਾ ਅੱਛਾ, ਕੁਲਵੀਰ ਸਿੰਘ ਜੀਰਾ ਕਹਿ ਕੇ ਗਿਆ, ਹੋਰ ਹੋਰ ਕੋਈ ਲੀਡਰ ਦੇਖ ਕੇ ਗਿਆ ਹੋਵੇ?
ਹਾਂਜੀ, ਪੰਜਾਹ ਹਜ਼ਾਰ ਦੇ ਵੀ ਗਿਆ ਸੀ। ਲੀਡਰ ਆਪਣਾ ਇਹ ਬਾਦਲ ਆਇਆ ਸੀ ਕੱਲ੍ਹ, ਉਹ ਪਤਾ ਨਹੀਂ ਕੀ ਦੇ ਗਿਆ, ਆਪਾਂ ਉੱਥੇ ਨਹੀਂ ਉਦੋਂ ਦਿਨ ਆਏ ਸੀਗੇ।
ਅੱਛਾ, ਤੇ ਐਮਐਲਏ ਸਾਹਿਬ
ਤੇ ਬਾਕੀ ਕਲ ਉਹ ਹਾਂਜੀ ਹਾਂਜੀ ਹਾਂ, ਜੀਰਾ ਸਾਹਿਬ ਜਲਦੀ ਇੱਥੇ ਆਓ।
ਤੁਸੀਂ ਜੀਰਾ ਸਾਹਿਬ ਨੂੰ ਹੀ ਹੁਣ ਬੇਨਤੀ ਕਰੋ ਤੁਹਾਡੇ ਮਾਧਿਅਮ ਰਾਹੀਂ ਕਿ ਜਲਦੀ ਤੋਂ ਜਲਦੀ ਇੱਥੇ ਲੋਹੇ ਦੀ ਤਾਰ ਪਹੁੰਚਾਓ ਤੇ ਕਰੇਟ ਬਣਾ ਕੇ ਆਹ ਬੈਗ।
ਇਹ ਹਾਂਜੀ, ਜੀਰਾ ਸਾਹਿਬ ਨੇ ਸੜਕ ਬਣਾਈ ਸੀਗੀ ਆ ਪੱਕੀ ਬੰਨ ਤੇ।
ਕੁਲਵੀਰ ਸਿੰਘ ਜੀਰਾ ਨੇ?
ਹਾਂ, ਜੀਰਾ ਨੇ ਉਹਦੀ ਸਰਕਾਰ ਵੇਲੇ।
ਅੱਛਾ, ਹਾਂ, ਉਹ ਸੜਕ ਡਿੱਗ ਰਹੀ।
ਅੱਜ ਉਹ ਹੁਣ ਡਿੱਗ ਰਹੀ ਆ, ਆ ਡਿੱਗ ਰਹੀ, ਆਪਾਂ ਸੜਕ ਤੇ ਖੜੇ ਆ, ਵੇਖੋ ਜੇ ਡਿੱਗਣ ਦੇ ਨਕਾਰਾ ਆ ਗਈ।
ਅੱਛਾ, ਹੁਣ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ?
ਤੇ
ਤਾਰ ਦੀ ਲੋੜ ਹੈ, ਕਰੇਟਾਂ ਦੀ ਲੋੜ ਹੈ, ਤੋੜਿਆਂ ਦੀ ਲੋੜ ਹੈ, ਕਿਹੜੀ ਚੀਜ਼ ਦੀ ਲੋੜ ਹੈ?
ਹਾਂ, ਸਾਨੂੰ ਤਾਂ ਸਰਕਾਰ ਸ਼ਾਸਨ ਨੋਚਾਂ ਨਾਲ, ਕਰੇਟਾਂ ਦੀ, ਪੱਥਰਾਂ ਦੀ ਨੋਚ ਲੱਗੇ, ਗੱਟਿਆਂ ਦੀ।
ਕਰੇਟਾਂ ਦੀ
ਬਹੁਤ ਸੰਗਤ ਨੇ ਦੂਰ ਤੱਕ ਬੰਨੀ ਆ,
ਬੜਾ ਜ਼ੋਰ ਲਾ ਚੁੱਕੇ, ਹੋਰ ਤੇ
ਹੈ।
ਬੜੀ ਸੰਗਤ ਦੂਰੋਂ ਦੂਰੋਂ ਆਈ।
ਇੱਥੇ ਆਰਮੀ ਆਰਮੀ ਹੱਲ ਕਰੇਗੀ, ਹੋਰ ਨਹੀਂ ਕੋਈ ਹੋ ਸਕਦਾ।
ਫਿਰ ਤੁਸੀਂ ਵੀਹ ਦਿਨ ਹੋ ਗਏ ਜੱਬਦਿਆਂ ਨੂੰ,
ਹਾਂਜੀ, ਹੁਣ ਤਾਂ ਥੱਕ ਗਏ ਸੀ,
ਹਾਂ, ਹੁਣ ਆਰਮੀ ਕਰੇਗੀ ਨਾ,
ਤੁਹਾਡੇ ਪੱਲੇ ਤੁਹਾਨੂੰ ਕੁਝ ਨਹੀਂ।
ਕੁਛ ਨਹੀਂ ਰਹਿ ਗਿਆ।
ਕੁਛ ਨਹੀਂ।
ਸਾਡੀ ਤਾਂ ਜਿਹੜੀ ਮਿਹਨਤ ਕੀਤੀ ਸੀ ਉਹ ਮੁੜ ਕੇ ਫਿਰ ਉੱਥੇ ਆ ਗਈ ਆ। ਬੜੀਆਂ ਸੰਗਤਾਂ ਟਰਾਲੀਆਂ।
ਅੱਛਾ, ਵੀ ਹੁਣ ਆਰਮੀ ਹੈ ਇਕੱਲੀ, ਤੁਹਾਨੂੰ ਆਰਮੀ ਤੇ ਭਰੋਸਾ ਹੈ।
ਹਾਂ ਹਾਂਜੀ,
ਹਾਂ, ਆਰਮੀ ਉਹ ਭੇਜਣਗੇ ਤੇ ਫਿਰ ਗਾਂ ਸੂਤ ਹੋਣਾ।
ਫਿਰੋਜ਼ਪੁਰ ਉਹਨਾਂ ਹੀ ਬੰਨ ਰੋਕਿਆ ਸੀਗਾ।
ਹੁਣ ਹਰੇਕ ਬੰਦਾ ਕਹਿ ਰਿਹਾ, ਕਹਿੰਦੇ ਫਿਰੋਜ਼ਪੁਰ ਵੀ ਆਰਮੀ ਨੇ ਰੋਕਿਆ, ਆਰਮੀ ਆਏਗੀ ਤੇ ਸਾਡਾ ਪਿੰਡ ਬਚ ਸਕਦਾ, ਹੁਣ ਹਰੇਕ ਬੰਦਾ ਕਹਿ ਰਿਹਾ।
ਸਾਰੇ ਪਿੰਡ ਬਰਬਾਦ ਨੇ।
ਅੱਛਾ,
ਇਹ ਚਾਲੀ ਫੁੱਟ ਹੈਗਾ
ਇਸ ਬੰਨ ਨਾਲ।
ਇਹ ਪਿੰਡ ਦੇ ਦਰਿਆ ਦਾ ਰੂਪ ਧਾਰਨ ਕਰ ਦੇਗਾ
ਜਨਾਬ ਜਦੋਂ। ਹਾਂ, ਇਹ ਤਾਂ ਫਿਰ ਸਿੱਧਾ ਗਿਆ,
ਇੰਨੇ ਘਰ ਵੱਜਦੇ ਆ ਇੱਥੇ
ਹੈ,
ਇਹ ਤਾਂ ਫਿਰ ਸਿੱਧਾ
ਰੁਕਦਾ।
ਇਹ ਦਰਿਆ 'ਚ ਪਾਣੀ ਪੈ ਜਾਏਗਾ।
ਪਾਣੀ ਪੈ ਗਏ ਨੇ।
ਕਿੰਨੇ ਘਰ ਨੇ, ਕਿੱਡੇ ਸੋਹਣੇ ਬਣਾਏ ਨੇ, ਤਿਲ ਤਿਲ ਜੋੜ ਕੇ ਚਵਾਰੇ ਪਾਏ ਨੇ ਹੈ।
ਹਾਂ ਹਾਂ, ਬਸ ਬਸ।
ਇਹ ਭਰ ਜਵਾਨੀ ਦੇ ਨੌਜਵਾਨ ਲੱਗੇ ਹੋਏ ਨੇ। ਅੱਗੇ ਮੈਂ ਥੋੜਾ ਕਹਿੰਦਾ ਵੀ ਆਓ ਵਿਖਾਈ ਜਾਵੇ ਢਾਹ ਜਿਹੜੀ ਏ, ਢਾਹ ਲੱਗੀ ਹੋਈ ਏ। ਸੋ ਹਾਂ ਭਾਊ, ਕਿੱਦਾਂ ਦੇ ਲੱਗੇ ਹੋ ਸੇਵਾ 'ਚ?
ਸਾਨੂੰ ਦਸ ਹੋ ਗਿਆ ਮਹੀਨਾ
ਕੁਛ ਨਹੀਂ ਪਿੜ ਪੱਲੇ ਪਿਆ,
ਨਹੀਂ ਨਹੀਂ, ਕਿੰਨਾ ਸੱਟਦੇ ਆ, ਸ਼ਾਮ ਨੂੰ ਸਾਰਾ ਲੈ ਜਾਂਦਾ।
ਜਿੰਨਾ ਤੁਸੀਂ ਸਾਰਾ ਦਿਨ ਖਪਦੇ ਸ਼ਾਮ ਨੂੰ ਲੈ ਜਾਂਦੇ।
ਹਾਂਜੀ
ਵੀ ਘੋਲ ਹੀ ਹੋਣ ਦੇ ਕਹਿਣ ਤੋਂ ਬਰਾਬਰ ਤੁਹਾਡੇ ਮਹੀਨਾ ਡੇਢ ਮਹੀਨਾ ਗਾ ਘੋਲ ਹੀ ਹੋਈ ਜਾਂਦੇ ਨੇ ਫਿਰ ਢਾਈ ਜਾਂ ਉਹ ਵੀ ਤੁਹਾਨੂੰ ਢਾਹ ਦਿੰਦਾ ਹਰ ਵਾਰੀ।
ਹਾਂਜੀ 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 ਕਿਹੜਾ ਸਾਡੇ ਕੋਲ ਜਾਈਦਾ ਦਿਨੇ, ਰਾਤ ਨੂੰ ਖੇਤਾਂ ਜਾਂਦਾ।
ਓਏ ਹੋਏ, ਘਰ ਬਚਾਉਣ ਲਈ ਲੱਗੇ ਜੇ ਆਪਣੇ ਖਰਚੇ ਤੇ, ਕੋਈ ਸਰਕਾਰ ਦੇ ਕੋਈ ਪੁਖਤਾ ਪ੍ਰਬੰਧ ਨਹੀਂ?
ਹਾਂਜੀ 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 ਹਾਂਜੀ। ਨਹੀਂ ਜੀ ਨਹੀਂ।
ਆਰਮੀ ਆਵੇ ਇੱਥੇ,
ਹਾਂਜੀ ਹਾਂਜੀ, ਆਰਮੀ ਆਣੀ ਚਾਹੀਦੀ ਆ।
ਆਰਮੀ ਪਹੁੰਚੇ ਤੇ ਇੱਥੇ ਸਰਦਾਰ ਸਰ ਜੀ, ਇੱਥੋਂ ਕਿੱਲਾ ਦੋ ਕਿੱਲੇ ਦੂਰ ਸੀਗਾ ਜਦੋਂ ਤੇ ਲੱਗੇ ਆ ਇੱਥੇ।
ਐਨਡੀਆਰਐਫ ਦੀਆਂ ਟੀਮਾਂ ਹੈ। ਅੱਛਾ, ਦੋ ਕਿੱਲੇ ਦੂਰ ਸੀ ਜਦੋਂ ਦੇ ਤੁਸੀਂ ਖਪਣ ਡਏ ਜੇ ਦਿਨ ਰਾਤ।
ਹਾਂਜੀ, ਦੂਰ ਸੀਗਾ ਬੰਨ ਤੋਂ ਖਪਣ ਡਏ ਆ। ਆਹ ਨੋਚ ਜਿਹੜੀ ਜਾ ਕੇ ਲੈ ਚਲਾ, ਇੱਥੋਂ ਘੱਟ ਤੋਂ ਘੱਟ ਕਿੱਲਾ ਨੋਚ ਦੂਰ ਲਾਈ ਆ।
ਅੱਛਾ,
ਹਾਂ, ਸਾਰੀ ਉਹਨੇ ਥੱਲੇ ਸਿੱਟ ਲਈ ਆ ਤੇ ਹੁਣ ਇੱਥੇ ਲਾਗੇ ਆ ਗਿਆ, ਹੁਣ ਬਿਲਕੁਲ ਅ, ਪੱਕੀ ਸੜਕ ਤੇ ਆ ਗਿਆ ਹੁਣ ਲਾਗੇ।
ਹੁਣ ਤੇ ਆ ਪੱਕੀ ਸੜਕ ਨੂੰ ਕੋਰੂ ਲਾਤਾ, ਅੱਧੀ ਅੱਧੀ ਸੜਕ ਵੀ ਜਾ ਪਈ ਏ।
ਹਾਂਜੀ।
ਅਸੀਂ ਦੇਖ ਸਕਦੇ ਜਿੱਥੇ ਉਹ ਹੁਣ ਮਿੱਟੀ ਹੈਗੀ ਨਾ, ਉੱਥੇ ਚੱਲਦਾ ਸੀਗਾ ਦਰਿਆ ਪਹਿਲੇ, ਤੇ ਹੁਣ ਅਸੀਂ ਨੋਚ ਲਾਈ ਜਾਂਦੇ ਆ, ਉਹ ਸਾਰਾ ਸਿੱਟ ਲੈਣਾ ਥੱਲੇ, ਤੇ ਸਾਡੇ ਵਾਸਤੇ ਇਕੱਲੀ ਮਿੱਟੀ ਆ ਰਹੀ, ਅਸੀਂ ਕਿਹੜਾ ਮਿੱਟੀ ਨੂੰ ਖਾਣਾ ਵਾ?
ਅੱਛਾ
ਨਾ ਸਾਡੇ ਪਸ਼ੂਆਂ ਦੇ ਪੱਠਾ ਆ ਰਿਹਾ, ਨਾ ਚਾਰਾ ਆ ਰਿਹਾ।
ਅੱਛਾ,
ਸਾਰੇ ਫਸਲ ਇੱਧਰ ਹੈਗੀ ਸਾਰੀ।
ਹਾਂਜੀ, ਤੇ ਜਿਹੜੇ ਜਿਹੜੇ ਇੱਥੋਂ ਦੇ ਆਗੂ ਆ, ਉਹ ਰੋਕ ਦਿੰਦੇ ਆ। ਅਸੀਂ ਕੀ ਕਰੀਏ ਹੁਣ? ਇਹ ਆਗੂ ਪਹਿਲੇ ਵੀਡੀਓ ਪਾ ਦਿੰਦੇ।
ਸਾਰਾ ਚਾਰਾ ਇੱਧਰ ਸੀ।
ਚਾਰਾ ਸਾਰਾ ਇੱਧਰ ਸੀ, ਜ਼ਮੀਨਾਂ ਸਾਡੀਆਂ ਇੱਧਰ,
ਪੱਠੇ ਪੁੱਠੇ ਸਾਰਾ ਸਾਡਾ ਸਭ ਕੁਝ ਇੱਧਰ ਹੀ ਹੈਗਾ ਵਾ। ਸਾਡੇ ਘਰ ਇੱਧਰ ਜ਼ਰੂਰ ਹੈ, ਇੱਧਰ ਨਾਲ ਹੈਗਾ, ਉਹਨਾਂ ਦੇ ਹੁਣ ਬਚਾਉਣ ਖਾਤਰ ਅਸੀਂ ਲੱਗੇ ਖੜੇ ਇੱਥੇ।
ਜ਼ਮੀਨਾਂ ਵੀ ਰੁੜ ਗਈਆਂ।
ਬਾਕੀ ਸਾਰੇ ਪਬਲਿਕ ਦਾ ਫਾਇਦਾ ਹੋਵੇ।
ਅਸੀਂ ਤਾਂ ਜਿਹੜੇ ਸੱਜੇ ਪੈਸੇ ਕਮਾਈ ਦੇ ਇੱਥੋਂ
ਮੰਨ ਲਓ
ਕਿੰਨੇ ਘਰ ਨੇ ਇੱਥੇ?
ਦਿਹਾੜੀਆਂ ਕਰ।
ਘਰ ਇੱਥੇ ਕਾਫੀ ਬਣ ਜਾਂਦੇ ਆ ਇੱਥੋਂ ਲੈ ਕੇ ਬੰਦ।
ਸੋ ਸਮਾਜ ਸੇਵੀ ਨੂੰ ਬੇਨਤੀ ਹੈ ਬਾਈ ਜੀ, ਹੋਰਾਂ ਪਾਸੇ ਤੁਸੀਂ ਚਾਰਾ ਬੜਾ ਲੈ ਗਏ, ਰਾਸ਼ਨ ਬੜਾ ਲੈ ਗਏ, ਪਰ ਇਹ ਖਪਦਿਆਂ ਨੂੰ, ਘਰ ਬਚਾਉਂਦਿਆਂ ਨੂੰ ਅੱਜ ਘਰੋਂ ਬੇਘਰ ਹੋਣਾ ਪੈ ਗਿਆ, ਪਸ਼ੂ ਦਾ ਚਾਰਾ ਸਾਰਾ ਰੁੜ ਗਿਆ।
ਹਾਂਜੀ,
ਸੋ ਇਹ ਪਿੰਡ ਦੇ ਵਿੱਚ ਵੀ ਤਵੱਜੋ ਦਿਓ। ਕਿਹੜਾ ਪਿੰਡ ਵੀਰੇ?
ਪਿੰਡ ਵਾੜਾ ਕਾਲੀ ਰੌਣ ਮਾਲੇ ਵਾਲਾ।
ਮਾਲੇ ਵਾਲੇ ਦੇ ਨਾਲ ਹੈ, ਬਾੜਾ ਕਾਲੀ ਰਹੋ, ਜੀਰੇ ਹਲਕੇ ਦਾ ਪਿੰਡ ਹੈ ਜੀ।
ਹਾਂਜੀ ਹਾਂਜੀ, ਬਾੜਾ ਕਾਲੀ ਰੌਣ ਜੀਰੇ ਹਲਕੇ ਦਾ।
ਸੋ ਇਹਨਾਂ ਪਿੰਡਾਂ ਦੀ ਵੀ ਆ ਕੇ ਲੋਕਾਂ ਦੀ, ਭਰਾਵਾਂ ਦੀ, ਸਾਡੇ ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੀ ਸਾਰ ਲਈ ਜਾਵੇ। ਅੱਜ ਇਹਨਾਂ ਨੂੰ ਘਰੋਂ ਬੇਘਰ ਹੋਣਾ ਪੈ ਰਿਹਾ। ਪੰਜ ਸੱਤ ਘਰ ਕਹਿੰਦੇ ਵੀ ਦਰਿਆ ਦੇ ਵਿੱਚ ਫਨਾਹ ਹੋ ਗਏ ਨੇ,
ਬੜਾ ਔਖਾ ਜੀ ਕਿਹੜਾ ਘਰ
ਹੋ ਗਏ ਤਬਾਹ, ਹੋ ਗਏ, ਹੋ ਗਏ,
ਤਬਾਹ ਹੋ ਗਏ ਹੈ।
ਘਰ ਪੱਟਣਾ ਬਹੁਤ ਔਖਾ।
ਹੋ ਗਿਆ ਜੀ।
ਆਏ ਹਾਏ ਹਾਏ, ਮੌਤ ਹੁੰਦੀ ਬੰਦੇ ਦੀ।
ਹਾਂਜੀ ਹਾਂਜੀ, ਬਹੁਤ ਔਖਾ ਹੈ। ਇੱਕ ਥਾਂ ਤੇ ਬਣਿਆ, ਦੂਜੀ ਥਾਂ ਤੇ ਬਣਾਉਣਾ।
ਹਾਂ, ਸਿਆਣੇ ਕਹਿੰਦੇ ਜੜ ਨਾ ਪੱਟੀ, ਦੁਬਾਰਾ ਲੱਗਣੀ ਨਹੀਂ।
ਹਾਂ ਹਾਂਜੀ, ਨਹੀਂ ਲੱਗਣੀ।
ਹੁਣ ਥਾਂ ਵੀ ਇਹਨਾਂ ਕੋਲ ਕੋਈ ਹੈ ਨਹੀਂ, ਇੱਟਾਂ ਇੱਟਾਂ ਪੱਟੀ ਜਾਂਦੇ, ਇੱਟਾਂ ਲਾਉਣਗੇ ਕਿੱਥੇ?
ਨਹੀਂ ਹੈਗਾ। ਹਾਂਜੀ, ਰਹਿਣ ਬਹਿਣ ਨੂੰ ਕਿੱਥੇ ਰਹੂਗਾ ਇਹਨਾਂ ਦਾ? ਅੱਗੇ ਕੁਛ ਨਹੀਂ, ਪੈਲੀ ਪੈਲੀ ਸਾਰੀ ਇੱਧਰ ਸੀ ਉਹਨਾਂ ਦੀ ਤੇ ਕੋਈ ਆਰਮੀ ਆਣੀ।
ਘਰੋਂ ਬੇਘਰ ਹੋ। ਓਏ ਹੋਏ ਹੋਏ, ਸੋ ਦੁੱਖ ਵੇਖਿਆ ਨਹੀਂ ਜਾ ਰਿਹਾ, ਇਹ ਬਰਬਾਦੀ ਦਾ ਮੰਜ਼ਰ ਹੈ,
ਇਹ ਦੋ ਘਰ ਹੈਗੇ ਆ, ਇਹ ਦੋ ਘਰ ਹੈਗੇ ਆ, ਇਹਨਾਂ ਦਾ ਤਾਂ ਅਸਲ ਕੰਮ ਖਤਮ ਹੋ ਗਿਆ।
ਖਤਮ ਹੋ ਗਿਆ।
ਪੈਲੀ ਡੱਠਾ ਵੀ ਗਿਆ, ਘਰ ਵੀ ਗਿਆ, ਵਾਸੀ ਹੋ ਗਈ।
ਓਏ ਹੋਏ ਹੋਏ, ਐਵੇਂ ਗੱਲ ਪਊ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਇਹ ਸਾਹਮਣੇ ਢਾਹ ਲੱਗੀ ਜੀ, ਇਹਨਾਂ ਦਾ ਕੱਖ ਨਹੀਂ ਰਹਿ ਗਿਆ। ਇਹਨਾਂ ਦੇ ਸੋਲਾਂ ਸਤਾਰਾਂ ਕਿੱਲੇ,
ਆ ਇਧਰ ਇੱਕ ਗੁਰਦੁਆਰਾ ਸਾਹਿਬ ਹੈਗਾ,
ਹਾਂ,
ਸੋਲਾਂ ਸਤਾਰਾਂ ਕਿੱਲੇ ਜ਼ਮੀਨ ਸੀ ਜਿਹੜੀ ਇਹਨਾਂ ਦੀ ਸਾਰੀ ਦਰਿਆ ਚਲੀ ਗਈ।
ਓਏ ਹੋਏ ਹੋਏ,
ਆਹ ਘਰ ਦਾ ਵੀ ਦੇਖੋ ਸਾਹਮਣੇ, ਗੁਰੂ ਘਰ ਦਾ ਵੀ ਉਹਨਾਂ ਦੇ ਵੀ ਲੱਗਿਆ ਖੜਾ ਜੀ।
ਹਾਂਜੀ ਹਾਂਜੀ।
ਗੁਰਦੁਆਰਾ ਵੀ ਹੈਗਾ, ਇਹ ਵੀ ਹੁਣ ਤੁਹਾਨੂੰ ਪਤਾ ਵੀ।
ਹੂੰ, ਗੁਰਦੁਆਰਾ ਵੀ ਖਤਰੇ ਦੇ ਵਿੱਚ ਹੈ। ਸੋ ਅੱਗੇ ਚੱਲੀਏ, ਵੀਰ ਸੇਵਾ ਕਰ ਰਹੇ ਨੇ, ਸੋ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਹ ਕਿੱਟਾਂ ਚਾਹੀਦੀਆਂ ਇਹੋ ਜਿਹੀਆਂ ਵੀਰੇ, ਇਹੋ ਜਿਹੀਆਂ ਕਿੱਟਾਂ ਚਾਹੀਦੀਆਂ। ਸੋ ਅਸੀਂ ਗੱਡੀ 'ਚ ਵੇਖਦੇ ਜਿੰਨੀਆਂ ਕਿ ਹੈਗੀਆਂ, ਬਾਕੀ ਹੋਰ ਸਮਾਜ ਸੇਵੀ ਨੂੰ ਬੇਨਤੀ ਏ ਤਰਨਜੀਤ ਸਿੰਘ ਨਿਮਾਣਾ ਜੀ ਨੂੰ ਇਹੋ ਜਿਹੀਆਂ ਕਿੱਟਾਂ ਲਿਆ ਕੇ ਦਿਓ ਵੀਰਾਂ ਨੂੰ।
ਭਾਜੀ ਭਾਜੀ ਅਸੀਂ ਦਰਿਆ ਦੇ ਕੰਢੇ ਤੇ ਕੰਮ ਕਰਦੇ, ਸਾਨੂੰ ਬਹੁਤ ਡਰ ਲੱਗਦਾ ਵਾ। ਕਈ ਵਿੱਚ ਤਾਰੂ ਹੈਗੇ ਜਿਹੜੇ ਤੈਰ ਲੈਂਦੇ ਆ ਤੇ ਕਈ ਵਿੱਚ ਨਹੀਂ ਹੈਗੇ, ਜਿੰਨਾ ਜਿਹੜੇ ਨਹੀਂ ਤੈਰੇ।
ਹੂੰ, ਸੋ ਇਹ ਕਿੱਟਾਂ ਇਹ ਕਿੱਟਾਂ ਤੁਹਾਨੂੰ ਦੇ ਦਿੰਦੇ, ਜਿਹੜੇ ਤੈਰਨ ਵਾਲੇ ਨਹੀਂ ਗਏ ਉਹਨਾਂ ਨੂੰ ਕੋਸ਼ਿਸ਼ ਕਰਦੇ, ਸਾਡੀ ਗੱਡੀ ਸ਼ਾਇਦ ਇੱਕ ਦੋ ਹੈਗੀਆਂ ਨੇ। ਹਾਂਜੀ, ਸੋ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ। ਅਨਾਉਂਸਮੈਂਟ ਵੀ ਹੋ ਰਹੀ ਗੁਰੂ ਘਰ ਦੇ ਵਿੱਚ, ਲਾਗੇ ਲਾਗੇ ਪਿੰਡਾਂ ਦਿਆਂ ਨੂੰ ਵੀ ਢਾਹ ਲੱਗ ਗਈ ਹੈ ਪਿੰਡ ਨੂੰ। ਸੋ ਤੁਸੀਂ ਵੇਖ ਸਕਦੇ ਅਨਾਉਂਸਮੈਂਟ ਹੋ ਗਈ ਹੈ ਵੀ ਕੁਝ ਵੀ ਹੋ ਸਕਦਾ, ਘਰਾਂ ਵਾਲਿਆਂ ਨੂੰ ਕਿਹਾ ਜਾ ਰਿਹਾ ਵੀ ਸਮਾਨ ਕੱਢ ਲਓ ਬਾਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।